ਪੰਜਾਬ ਹੈ, ਪੰਜਾਬ ਨੇ ਚਾਰ ਫਰੰਟ ਲਾਈਨ ਸਟੇਟ ਹੈ, ਇਹਨੇ ਚਾਰ ਜੰਗਾਂ ਦੀ ਮਾਰ ਪਹਿਲਾਂ ਝੱਲੀ ਹੈ, ਹੁਣ ਵੀ ਇਹ ਝੱਲੀ ਹੈ। ਕਿਸੇ ਨੂੰ ਪਤਾ ਨਹੀਂ, ਢਾਈ ਸੌ ਪਿੰਡਾਂ 'ਚੋਂ ਤਾਂ ਲੋਕ ਹੁਣ ਉਠਾ ਕੇ ਪਿੱਛੇ ਲੈ ਜਾਂਦੇ ਆ।
ਤੁਸੀਂ ਇਕਤਾਲੀ ਵਰੇ ਪਹਿਲਾਂ ਵੀ ਅਟੈਕ ਦੇਖਿਆ ਤੇ ਇਹ ਹੁਣ ਇੰਡੀਅਨ ਆਰਮੀ ਦਾ ਇੱਕ ਸਟੇਟਮੈਂਟ ਆਇਆ ਕਿ ਇੰਡੀਅਨ ਆਰਮੀ ਨੇ ਆਪਣੇ ਆਪ ਨੂੰ darbarsahib ਦੀ ਪ੍ਰੋਟੈਕਟਰ ਦੱਸਿਆ ਪਾਕਿਸਤਾਨ ਦੇ ਅਟੈਕ ਤੋਂ, ਤਾਂ ਤੁਹਾਡਾ ਪਹਿਲਾ ਰਿਐਕਸ਼ਨ ਕੀ ਹੈ?
ਇਹੀ ਆਰਮੀ ਹੈ ਜਿਹਦੇ ਰਾਹੀਂ darbarsahib ਉੱਤੇ ਹਮ ਹਮਲਾ ਕੀਤਾ ਗਿਆ ਸੀ, ਅਟੈਕ ਕੀਤਾ ਗਿਆ ਸੀ, ਜਿਹਦਾ ਸਿੱਖ ਜਗਤ ਵਿੱਚ ਬਹੁਤ ਜ਼ਿਆਦਾ ਅਸਰ ਹੋਇਆ ਸੀ। ਹੁਣ ਐ ਕੋਈ ਹੁਣ ਕੋਈ ਅਟੈਕ ਨਹੀਂ ਹੋਇਆ, ਕੁਛ ਨਹੀਂ ਗੱਲ ਹੋਈ, ਹੁਣ ਤਾਂ ਇੱਕ ਕਲੇਮ ਹੈ।
ਜਿਹੜਾ ਸਿੱਖ ਸਿੱਖ ਮਾਸ ਹੈ, ਸਿੱਖ ਜਨਮਾਨਸ ਹੈ, ਉਹਨਾਂ ਦੇ ਵਿੱਚ ਜਿਹੜੀ ਭਾਵਨਾ ਆਈ ਜਦੋਂ ਇਹ ਸਾਰੀ ਸਟੇਟਮੈਂਟ ਆਰਮੀ ਦੇ ਵੱਲੋਂ ਦਿੱਤੀ ਗਈ, ਉਹ 'ਤੇ ਯਕੀਨ ਨਹੀਂ ਕੀਤਾ ਜਾ। ਜੋ ਸੋਸ਼ਲ ਮੀਡੀਆ ਦੇ ਉੱਤੇ ਜਿਹੜੀਆਂ ਭਾਵਨਾਵਾਂ ਵਿਅਕਤ ਕੀਤੀਆਂ ਜਾ ਰਹੀਆਂ ਨੇ, ਤਾਂ ਉਹਦੇ ਵਿੱਚ ਉਹ ਇਸ ਸਟੇਟਮੈਂਟ ਨੂੰ ਬਾਏ ਨਹੀਂ ਕਰ ਰਹੇ।
ਪਹਿਲੀ ਗੱਲ, ਇੱਥੇ ਕੁਛ ਨਹੀਂ ਹੋਇਆ ਟਾਰਗੇਟ, ਇਹ ਸਾਨੂੰ ਨਹੀਂ ਪਤਾ ਵੀ ਟਾਰਗੇਟ ਲਈ ਕੋਈ ਮਿਜ਼ਾਈਲਾਂ ਸੀ ਜਾਂ ਨਹੀਂ। ਸਵਾਲ ਤਾਂ ਪੰਜਾਬ ਦਾ ਜਿਹੜਾ ਟੋਟਲ ਸਿੱਖਾਂ ਦਾ, ਖਾਸ ਕਰਕੇ ਪੰਜਾਬੀਆਂ ਦਾ, ਆਮ ਕਰਕੇ ਇਹ ਵਿਊ ਬਣਿਆ ਵੀ ਨੁਕਸਾਨ ਪੰਜਾਬੀਆਂ ਦਾ ਹੁੰਦਾ, ਪੰਜਾਬ ਦਾ ਹੁੰਦਾ। ਇਸ ਕਰਕੇ ਜਿੰਨਾ ਜੋਸ਼ ਕੋਸ਼ ਤੁਸੀਂ ਦੂਜੇ ਪਾਸੇ ਹਿੰਦੀ ਬੈਲਟ ਦੇ ਵਿੱਚ ਸੀਗਾ ਵੀ ਲੜਾਈ ਲੜੋ, ਇੱਥੇ ਤਾਂ ਸਾਰੇ ਨਾ ਕਿਸੇ ਨੇ ਇਹ ਸਾਰੀ ਗੱਲ ਦਾ ਵਿਰੋਧ ਕੀਤਾ, ਪਰ ਇਹਦੇ ਦਿਲੋਂ ਦਿਲ ਹੱਕ 'ਚ ਵੀ ਨਹੀਂ ਸੀ ਤੇ ਲੋਕਾਂ ਨੇ ਸੁੱਖ ਦਾ ਸਾਹ ਲਿਆ ਜਦੋਂ ਹੋ ਗਿਆ ਵੀ ਇਹ ਬੰਦ ਹੋ ਗਿਆ ਜੀ, ਸੀਜ਼ ਫਾਇਰ ਹੋ ਗਿਆ, ਤੇ ਲੋਕਾਂ ਨੇ ਥਾਂ ਥਾਂ ਇਹੀ ਆਇਆ ਵੀ ਬਹੁਤ ਚੰਗਾ ਹੋਇਆ, ਬਹੁਤ ਚੰਗਾ।
ਸੀਜ਼ ਫਾਇਰ।
ਇਸ ਕਰਕੇ ਪੰਜਾਬ ਦੀ ਮਾਨਸਿਕਤਾ ਦਾ ਫਰਕ ਹੈਗਾ ਬਹੁਤ।
ਹੂੰ ਇਹਦਾ ਮਤਲਬ ਇਹ ਹੈ ਵੀ ਉਹ ਇੱਕ ਇੱਕ ਹਿੱਸੇ ਨੂੰ, ਸਿੱਖਾਂ ਦੇ ਨੂੰ ਇਹ ਗੱਲ ਕਹਿ ਕੇ ਇਨਸਟੀਗੇਟ ਕਰਨਾ ਚਾਹੁੰਦੇ ਸੀ ਪਾਕਿਸਤਾਨ ਦੇ ਖਿਲਾਫ। ਇਹਦੇ 'ਚ ਤੁਸੀਂ ਸਮਝਦੇ ਹੋ ਜਿਹੜਾ india ਦਾ ਨੈਸ਼ਨਲ ਫੈਬਰਿਕ ਹੈ, ਜਿਹਨੂੰ india ਇੱਕ ਪੂਰਾ ਇੱਕ ਗੁਲਦਸਤਾ ਬਣਾ ਕੇ ਪੇਸ਼ ਕਰਦਾ, ਉਹ ਬਹੁਤ ਜ਼ਿਆਦਾ ਫਰਜਾਈਲ ਹੋ ਚੁੱਕਿਆ?
ਨਹੀਂ, ਹੈ ਹੀ ਨਹੀਂ ਗੁਲਦਸਤਾ।
ਜੇ ਮੰਨ ਲਓ ਆਰਮੀ ਨੇ ਪ੍ਰੋਟੈਕਟ ਕੀਤਾ ਹੁਣ ਬਹੁਤ ਦਿਲ ਨਾਲ, ਤਾਂ ਤੁਹਾਨੂੰ ਲੱਗਦਾ ਵੀ ਜਿਹੜਾ ਉਹ ਪਿਛਲਾ ਪਿਛੋਕੜ ਹੈ ਆਰਮੀ ਦਾ, ਇਸ ਕਰਕੇ ਵੀ ਲੋਕ ਕਿਤੇ ਨਾ ਕਿਤੇ ਆਰਮੀ ਦੀ ਸਟੇਟਮੈਂਟ ਨੂੰ ਬਾਏ ਨਹੀਂ ਕਰ ਰਹੇ?
ਬਾਏ ਦੋ ਗੱਲਾਂ ਕਰਕੇ ਨਹੀਂ ਕਰ ਰਹੇ। ਇੱਕ ਤਾਂ ਪਿਛਲਾ ਜਿਹੜਾ ਜੂਨ ਚੁਰਾਸੀ ਦੇ ਉੱਤੇ ਆਰਮੀ ਦਾ ਅਟੈਕ ਹੈ, ਉਹਦਾ ਲੋਕਾਂ ਨੂੰ ਉਸ ਗੱਲ ਨਾਲ ਉਹ ਗੱਲ ਵੀ ਉਹਨਾਂ ਦੇ ਦਿਮਾਗਾਂ 'ਚ ਖੜੀ ਹੈ। ਦੂਸਰੀ ਗੱਲ ਇਹ ਵੀ ਅਸੀਂ ਪੰਜਾਬ ਵਾਲੇ ਫਰੰਟ ਸਟੇਟ ਹੋਣ ਕਰਕੇ ਲੜਾਈ ਦੇ ਹੱਕ 'ਚ ਨਹੀਂ, ਉਹਨਾਂ ਨੂੰ ਪਤਾ ਵੀ ਕਿੰਨਾ ਨੁਕਸਾਨ ਹੈ।
ਬਹੁਤ ਸਾਰਾ ਇਹ ਤਾਸੁਰ ਹੈ ਇੰਡੀਅਨ ਮੇਨਸਟ੍ਰੀਮ ਦੇ ਵਿੱਚ ਕਿ ਜਿਹੜੀ ਪਾਕਿਸਤਾਨ ਹੈ ਉਹ ਆਪਣੇ ਈਵਲ ਡਿਜ਼ਾਈਨਸ ਦੇ ਨਾਲ ਸਿੱਖਾਂ ਨੂੰ ਇੱਕ ਮੋਹਰੇ ਦੇ ਤੌਰ ਤੇ ਯੂਜ਼ ਕਰ ਰਹੀ india ਦੇ ਖਿਲਾਫ। ਤੁਸੀਂ ਕੀ ਦੇਖਦੇ ਹੋ ਜਿਹੜੀ sgpc ਦੀ ਸਟੇਟਮੈਂਟ ਆਈ ਹੈ ਜਾਂ ਜਿਹੜੇ ਹੈੱਡ ਗ੍ਰੰਥੀ ਸਾਹਿਬ ਨੇ ਗਿਆਨੀ ਰਘਬੀਰ ਸਿੰਘ ਜੀ, ਉਹਨਾਂ ਦੀ ਜਿਹੜੀ ਸਟੇਟਮੈਂਟ ਆਈ ਹੈ, ਉਹਨਾਂ ਨੇ ਆਰਮੀ ਦੇ ਕਲੇਮ ਨੂੰ ਮੂਲੋਂ ਰੱਦ ਕੀਤਾ, ਤੇ ਉਹ ਵੀ ਇੱਕ ਸੰਸਥਾ ਹੈ, ਆਰਮੀ ਵੀ ਸਾਡੇ ਦੇਸ਼ ਦੀ ਇੱਕ ਸੰਸਥਾ ਹੈ, ਇਹ ਦੋਵੇਂ ਇੱਕ ਦੂਜੇ ਦੇ ਆਹਮਣੇ ਸਾਹਮਣੇ ਹੋ ਗਏ ਨੇ ਇਸ ਮਸਲੇ 'ਚ।
ਮੈਨੂੰ ਨਹੀਂ ਲੱਗਦਾ ਕੋਈ ਆਹਮਣੇ ਸਾਹਮਣੇ।
ਜਿਹੜੀ sgpc ਹੈ, ਜੇ ਆਰਮੀ ਦਾ ਸਟੇਟਮੈਂਟ ਆ ਹੀ ਗਿਆ ਸੀ, ਫਿਰ sgpc ਚੁੱਪ ਵੀ ਤਾਂ ਰਹਿ ਸਕਦੀ ਸੀ।
ਕਿ ਉਹਨਾਂ ਨੂੰ ਪਤਾ ਵੀ ਇਹ ਜਿਹੜਾ ਸਟੇਟਮੈਂਟ ਹੈ ਬਹੁਤ ਮੰਤਵੀ ਹੈ, ਬਹੁਤ ਅਰਥੀ ਰੱਖਦੀ ਹੈ ਸਟੇਟਮੈਂਟ। ਇਹ ਕੋਈ ਸਟੇਟਮੈਂਟ ਦਾ ਕੋਈ ਮੀਨਿੰਗ ਹੁੰਦਾ ਹੈ।
ਤੁਹਾਨੂੰ ਲੱਗਦਾ ਵੀ ਜੋ sgpc ਨੇ ਆਪਣਾ ਰੋਲ ਕੀਤਾ ਜਾਂ ਹੈੱਡ ਗ੍ਰੰਥੀ ਸਾਹਿਬ ਨੇ ਰੋਲ ਕੀਤਾ, ਜਿਹੜਾ ਰਿਬਟ ਕੀਤਾ, ਉਹ ਉਹਨਾਂ ਨੇ ਰੋਲ ਸੋਲ ਸਹੀ ਪਲੇ ਕੀਤਾ?
ਦੇਖੋ, ਉਹਨਾਂ ਦੀ ਸਟੇਟਮੈਂਟ ਵੀ ਕਿਸੇ ਗੱਲ ਤੋਂ ਪ੍ਰੇਰਿਤ ਆ, ਉਹਦੇ ਬੈਕਗ੍ਰਾਉਂਡ ਤੇ। ਪਹਿਲਾਂ ਆਰਮੀ ਦੀ ਸਟੇਟ ਦੇ ਪਿੱਛੇ ਵੀ ਕੋਈ ਬੈਕਗ੍ਰਾਉਂਡ ਹੈ, ਦੋਨਾਂ ਦੇ ਪਿੱਛੇ ਬੈਕਗ੍ਰਾਉਂਡ ਹੈ।
ਸੰਗਤ ਜਿਹੜੀ ਹੈ ਉਹ ਕਿਸ ਗੱਲ ਨੂੰ ਮੰਨੇ?
ਸੰਗਤ ਨੂੰ ਤਾਂ ਆਪੇ ਦੇਖ ਲਗੇ, ਸੰਗਤ ਨੂੰ ਪਤਾ ਵੀ ਕਿਹਦੀ ਗੱਲ ਮੰਨਣੀ ਹੈ। ਦੱਸੇ ਦੀ ਗੱਲ ਨਹੀਂ ਵੀ ਇਹਦੀ ਮੰਨੇ ਜਾਂ ਨਾ ਮੰਨੇ, ਸੰਗਤ ਨੂੰ ਪਤਾ ਵੀ ਅਸੀਂ ਕਿਹਦੀ ਗੱਲ ਮੰਨਣੀ, ਉਹ ਮੰਨ ਰਹੇ ਜਿਹਦੀ ਮੰਨਣੀ ਹੈ।
ਹੂੰ ਹਲੇ ਇਹ ਕਨਫਲਿਕਟ ਖਤਮ ਤਾਂ ਹੋਇਆ ਨਹੀਂ, ਹਲੇ ਚਲੋ ਇੱਕ ਇੱਕ ਅਨਈਜ਼ ਜਿਹੀ ਪੀਸ ਹੋਈ ਹੈ, ਤੇ ਇਹ ਕੱਲ੍ਹ ਨੂੰ ਵੀ ਸਿਚੁਏਸ਼ਨ ਬਣ ਸਕਦੀ ਹੈ ਜਾਂ ਫਿਊਚਰ 'ਚ ਕਦੇ ਬਣਦੀ ਹੈ। ਤਾਂ ਜਿਹੜਾ ਜਿਹੜਾ ਇਹ ਹੈ ਵੀ ਸਿੱਖ ਜੋ ਪੰਜਾਬ ਦੇ ਵਿੱਚ ਰਿਸਪੌਂਸ ਨਹੀਂ ਆਇਆ ਜਾਂ ਉਹਨਾਂ ਨੂੰ ਲੱਗਦਾ ਇੱਦਾਂ, ਤੇ ਉਹਦੇ ਲਈ ਕੀ ਹੋਣਾ ਚਾਹੀਦਾ ਕਿ ਵੀ ਜੋ ਵੀ ਰਿਸ ਵੀ ਇਹ ਜਿਹੜੀ ਬੇਵਿਸ਼ਵਾਸੀ ਹੈ, ਚਾਹੇ ਉਹ ਉੱਧਰਲੇ ਪਾਸਿਓਂ ਹੈ ਜਾਂ ਇੱਧਰਲੇ ਪਾਸਿਓਂ ਹੈ, ਇਹ ਘਟੇ। ਇੱਕ ਨੇਸ਼ਨ ਦੇ ਵਿੱਚ ਆਪਾਂ ਰਹਿ ਰਹੇ ਹਾਂ ਤੇ ਉਹਦੇ ਵਿੱਚ ਇੱਕ ਦੂਜੇ ਨਾਲ ਸਿਰ ਜੋੜ ਕੇ ਉਹ ਇੱਕ ਵਿਸ਼ਵਾਸ ਦੇ ਨਾਲ ਚੱਲ ਸਕੀਏ। History repeat itself first as a tragedy, then as a farce, ਇਹ ਕਾਰਲ ਮਾਰਕਸ ਦੀਆਂ ਲਾਈਨਾਂ ਨੇ ਤੇ ਹੁਣ ਦੇ ਹਾਲਾਤ ਦੇ ਵਿੱਚ ਇਹ ਲਾਈਨਾਂ ਇੱਦਾਂ ਢੁੱਕਦੀਆਂ ਨੇ ਕਿ darbarsahib amritsar ਦੇ ਹਵਾਲੇ ਦੇ ਨਾਲ indianarmy ਦਾ ਇੱਕ ਕਲੇਮ ਆਇਆ, ਉਹਦੇ ਵਿੱਚ indianarmy ਨੇ ਇਹ ਗੱਲ ਕਹੀ ਹੈ ਕਿ ਜੋ ਆਪਰੇਸ਼ਨ ਸਿੰਦੂਰ ਜਦੋਂ ਹੋ ਰਿਹਾ ਸੀ, ਉਦੋਂ ਪਾਕਿਸਤਾਨ ਦੇ ਵੱਲੋਂ ਮਿਜ਼ਾਈਲਾਂ ਦਾਗੀਆਂ ਗਈਆਂ darbarsahib ਨੂੰ ਟਾਰਗੇਟ ਬਣਾ ਕੇ, ਤੇ ਉਸ ਨੂੰ ਇੰਡੀਅਨ ਡਿਫੈ ਏਅਰ ਡਿਫੈਂਸ ਸਿਸਟਮ ਨੇ ਡਿਫਿਊਜ਼ ਕੀਤਾ। ਤੇ ਉਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਜੋ ਜੋ ਹੈੱਡ ਗ੍ਰੰਥੀ ਨੇ darbarsahib ਦੇ ਗਿਆਨੀ ਰਘਬੀਰ ਸਿੰਘ ਤੇ sgpc ਦੇ ਜਿਹੜੇ ਪ੍ਰੈਜ਼ੀਡੈਂਟ ਨੇ ਧਾਮੀ ਸਾਹਿਬ, ਉਹਨਾਂ ਦੇ ਵੱਲੋਂ ਸਟੇਟਮੈਂਟ ਆਈ ਹੈ, ਜਿਸ ਦੇ ਵਿੱਚ ਉਹਨਾਂ ਨੇ ਕੈਟਾਗੋਰੀਕਲੀ ਇੰਡੀਅਨ ਜਿਹੜੀ ਆਰਮੀ ਆ ਉਸ ਦੀ ਜਿਹੜੀ ਇਹ ਸਟੇਟਮੈਂਟ ਹੈ ਉਸ ਨੂੰ ਰਿਜੈਕਟ ਕੀਤਾ। ਉਹਨਾਂ ਨੇ ਕਿਹਾ ਕਿ ਕੋਈ ਇੱਦਾਂ ਦਾ ਸਾਨੂੰ ਲੱਗਦਾ ਨਹੀਂ ਕਿ ਕੋਈ ਟਾਰਗੇਟ ਹੋਇਆ darbarsahib, ਤੇ ਦੂਸਰਾ ਇੱਥੇ ਕਿਸੇ ਵੀ ਕਿਸਮ ਦਾ ਏਅਰ ਡਿਫੈਂਸ ਲਾਉਣ ਦੀ ਨਾ ਤਾਂ ਕੋਈ ਗੱਲ ਕੀਤੀ ਗਈ ਹੈ, ਨਾ ਕੋਈ ਪ੍ਰਵਾਨਗੀ ਦਿੱਤੀ ਗਈ ਹੈ। ਹੁਣ ਇਹ ਬੜੀ ਅਜੀਬੋ-ਗਰੀਬ ਸਥਿਤੀ ਜਿਹੜੀ ਆ ਬਣ ਗਈ ਹੈ। ਹਾਲਾਂਕਿ ਅਕਾਲੀ ਦਲ ਦੇ ਪ੍ਰਧਾਨ ਜੋ ਸੁਖਬੀਰ ਸਿੰਘ ਬਾਦਲ ਨੇ, ਉਹਨਾਂ ਨੇ indianarmy ਦਾ ਧੰਨਵਾਦ ਕੀਤਾ ਹੁਣ ਬਾਅਦ ਦੇ ਇਸ ਸਟੇਟਮੈਂਟ ਤੋਂ ਬਾਅਦ। ਤੇ ਇੱਕ ਵਾਰੀ ਪਰ ਸਟੇਟਮੈਂਟ ਜ਼ਰੂਰ ਇਹ ਆ ਚੁੱਕੀ ਹੈ, ਕੱਲ੍ਹ ਵੀ ਇਹ ਸਟੇਟਮੈਂਟ ਆਈ ਸੀਗੀ, ਪਰ ਕੱਲ੍ਹ ਉਹਨਾਂ ਨੇ ਦੁਬਾਰਾ ਉਸ ਆਪਣੇ ਬਿਆਨ ਤੋਂ ਪਲਟ ਗਏ ਸੀ sgpc ਦੇ ਅਧਿਕਾਰੀ, ਪਰ ਅੱਜ ਰੀਇਨਫੋਰਸ ਕੀਤਾ ਗਿਆ। ਤੇ ਇਹਦਾ ਕੀ ਮਤਲਬ ਹੈ ਜਦੋਂ ਚਾਲੀ ਵਰਿਆਂ ਬਾਅਦ, ਇਕਤਾਲੀ ਵਰਿਆਂ ਬਾਅਦ, ਜਦੋਂ ਹੁਣ ਆਪਾਂ ਜੂਨ ਚੁਰਾਸੀ ਦਾ ਇਕਤਾਲੀਵੀਂ ਵਰ੍ਹੇਗੰਢ ਮਨਾਉਣ ਜਾ ਰਹੇ ਹਾਂ, ਉਸ ਤੋਂ ਦੁਬਾਰਾ ਤੋਂ ਇਹ ਮਸਲਾ ਸਾਹਮਣੇ ਆਇਆ ਜਿਹਦੇ ਵਿੱਚ indianarmy ਜਿਹਨੇ ਕਦੇ ਅਟੈਕ ਕੀਤਾ ਸੀ ਆਪਣੇ ਆਪ ਨੂੰ ਪ੍ਰੋਟੈਕਟਰ ਦੱਸ ਰਹੀ ਹੈ। ਪਰ ਬਹੁਤ ਸਾਰਾ ਜਿਹੜਾ ਇਹ ਸਾਰਾ ਨਰੇਟਿਵ ਹੈ ਇਹ ਸਿੱਖ ਸਿੱਖ ਜਿਹੜੀ ਜਨਮਾਨਸ ਹੈ ਉਹਨਾਂ ਦੇ ਵੱਲੋਂ ਇਹ ਬਾਏ ਨਹੀਂ ਕੀਤਾ ਗਿਆ। ਇਹਦਾ ਆਪਾਂ ਰੀਜ਼ਨ ਸਮਝਦੇ ਹਾਂ, ਇਹ ਸਾਰੇ ਦੇ ਵਿੱਚ ਸੱਚਾ ਕੌਣ ਹੈ, ਝੂਠਾ ਕੌਣ ਹੈ, ਜਾਂ ਇਹਦੇ ਪਿੱਛੇ ਸਿਆਸਤ ਕੀ ਹੈ। ਇਹ ਸਾਰੇ ਨੁਕਤੇ ਨੂੰ ਆਪਾਂ ਜਸਪਾਲ ਸਿੰਘ ਸਿੱਧੂ ਜਿਹੜੇ ਪੱਤਰਕਾਰ ਨੇ ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ, ਕਿਉਂਕਿ ਇਹਨਾਂ ਨਾਲ ਗੱਲ ਕਰਨ ਦਾ ਸਬੱਬ ਇਹ ਹੈ ਕਿ ਜਦੋਂ ਚੁਰਾਸੀ ਦੇ ਵਿੱਚ ਅਟੈਕ ਹੋਇਆ ਸੀ ਉਦੋਂ ਵੀ ਇਹਨਾਂ ਨੇ ਇਸ ਪੱਤਰਕਾਰੀ ਦੇ ਦੌਰਾਨ ਇਹ ਚੀਜ਼ ਦੇਖੀ ਹੈ, ਤੇ ਅੱਜ ਦੀ ਡੇਟ ਦੇ ਵਿੱਚ ਜਦੋਂ ਇੱਦਾਂ ਦਾ ਅਟੈਕ ਇੱਕ ਪਾਕਿਸਤਾਨ ਤੋਂ ਹੋਣ ਦੀ ਗੱਲ ਕੀਤੀ ਜਾ ਰਹੀ ਹੈ ਤਾਂ ਇਹਨੂੰ ਇਹ ਕਿੱਦਾਂ ਸਮਝ ਰਹੇ ਨੇ। ਇਹ ਦੋਨਾਂ ਨੁਕਤਿਆਂ ਨੂੰ ਆਪਾਂ ਇਹਨਾਂ ਦੇ ਥਰੂ ਸਮਝਦੇ ਹਾਂ। ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਤੁਸੀਂ ਇਕਤਾਲੀ ਵਰ੍ਹੇ ਪਹਿਲਾਂ ਵੀ ਅਟੈਕ ਦੇਖਿਆ ਤੇ ਇਹ ਹੁਣ ਇੰਡੀਅਨ ਆਰਮੀ ਦਾ ਇੱਕ ਸਟੇਟਮੈਂਟ ਆਇਆ ਕਿ ਇੰਡੀਅਨ ਆਰਮੀ ਨੇ ਆਪਣੇ ਆਪ ਨੂੰ ਦਰਬਾਰ ਸਾਹਿਬ ਦੀ ਪ੍ਰੋਟੈਕਟਰ ਦੱਸਿਆ ਪਾਕਿਸਤਾਨ ਦੇ ਅਟੈਕ ਤੋਂ, ਤਾਂ ਤੁਹਾਡਾ ਪਹਿਲਾ ਰਿਐਕਸ਼ਨ ਕੀ ਹੈ?
ਦੇਖੋ, ਉਦੋਂ ਹਾਲਾਤ ਵੱਖਰੇ ਸੀ। ਉਦੋਂ ਇਹੀ ਆਰਮੀ ਹੈ ਜਿਹਦੇ ਰਾਹੀਂ ਦਰਬਾਰ ਸਾਹਿਬ ਉੱਤੇ ਹਮ ਹਮਲਾ ਕੀਤਾ ਗਿਆ ਸੀ, ਅਟੈਕ ਕੀਤਾ ਗਿਆ ਸੀ, ਜਿਹਦਾ ਸਿੱਖ ਜਗਤ ਵਿੱਚ ਬਹੁਤ ਜ਼ਿਆਦਾ ਅਸਰ ਹੋਇਆ ਸੀ ਅਤੇ ਬੜਾ ਲੰਬਾ ਸਮਾਂ ਉਹਦਾ ਜਿਹੜਾ ਫਾਲ ਆਊਟ ਹੈ, ਉਹਦਾ ਜਿਹੜਾ ਫਾਲ ਆਊਟ ਹੈ ਬੜਾ ਲੰਬਾ ਸਮਾਂ ਚੱਲਦਾ ਰਿਹਾ। ਇੱਕ ਅੱਧਾ ਸਾਲ ਨਹੀਂ ਚੱਲਿਆ, ਤਕਰੀਬਨ ਦਸ ਪੰਦਰਾਂ ਸਾਲ ਚੱਲਿਆ, ਜਿਹੜਾ ਹਜੇ ਵੀ ਸਿੱਖਾਂ ਦੀ ਉਸ ਕਿਸਮ ਦੀ ਐਲੀਨੇਸ਼ਨ ਜਿਹੜੀ ਸੀਗੀ ਉਹ ਪੂਰੇ ਤਰ੍ਹਾਂ ਦੀ ਖਤਮ ਨਹੀਂ ਹੋਈ ਜਿਹੜੀ ਉਸ ਦੇ ਵੱਲ ਸ਼ੁਰੂ ਹੋਈ ਸੀ। ਅਤੇ ਹੁਣ ਜਿਹੜਾ ਹੁਣ ਹੈ ਕੋਈ ਹੁਣ ਕੋਈ ਅਟੈਕ ਨਹੀਂ ਹੋਇਆ, ਕੁਛ ਨਹੀਂ ਗੱਲ ਹੋਈ। ਹੁਣ ਤਾਂ ਇੱਕ ਕਲੇਮ ਹੈ, ਕਲੇਮ ਅਤੇ ਕਾਊਂਟਰ ਕਲੇਮ ਹੈਗੇ ਆ। ਸਾਡੇ ਸਾਡੇ ਸਾਡੀ ਭਾਰਤੀ ਆਰਮੀ ਵੱਲੋਂ ਇਹ ਕਲੇਮ ਹੈ ਵੀ ਅਸੀਂ ਬਚਾ ਲਿਆ, ਅਸੀਂ ਜਿਹੜਾ ਸੇਫਟੀ ਨੈੱਟ ਏਅਰ ਸਿਸਟਮ ਦਾ ਸੀ, ਸੇ ਸੇਫਟੀ ਦੀ ਛਤਰੀ ਅਸੀਂ ਦਰਬਾਰ ਸਾਹਿਬ 'ਤੇ ਰੱਖੀ ਤਾਂ ਕਿ ਅਸੀਂ ਨੇੜੇ ਤੇੜੇ ਕੋਈ ਉਹਨਾਂ ਦੇ ਪਾਕਿਸਤਾਨ ਤੋਂ ਅਸੀਂ ਕੋਈ ਹਮਲਾ ਹੋਣ ਨਹੀਂ ਦਿੱਤਾ। ਇਹ ਕਲੇਮ ਹੈ, ਦਾਅਵਾ। ਪਰ ਮੇਰੇ ਮੁਤਾਬਕ ਇਹ ਦਾਅਵਾ ਕਰਨ ਦੀ ਕੋਈ ਜ਼ਰੂਰਤ ਨਹੀਂ। ਪਹਿਲੀ ਗੱਲ ਤਾਂ ਜਿਹੜੀ ਇੰਡੀਅਨ ਸਟੇਟ ਹੈ ਉਹਦੀ ਜ਼ਰੂਰਤ ਬਣਦੀ ਹੈ, ਕੋਈ ਆਸਾਨ ਨਹੀਂ ਹੈ ਜੇ ਸਾਡੇ ਧਾਰਮਿਕ ਅਦਾਰੇ ਜਾਂ ਕਿਸੇ ਸਿਟੀਜ਼ਨ ਨੂੰ ਜਾਂ ਸਾਡੀ ਇੰਸਟਾਲੇਸ਼ਨ ਨੂੰ ਬਚਾਉਂਦੇ ਹੈ। ਕਿਸੇ ਇੰਸਟਾਲੇਸ਼ਨ ਨੂੰ, ਸੈਂਸੀਟਿਵ ਆਰਮੀ ਦੀ ਇੰਸਟਾਲੇਸ਼ਨ ਨੂੰ ਬਚਾਉਣਾ, ਇੰਸਟੀਟਿਊਸ਼ਨਾਂ ਨੂੰ ਬਚਾਉਣਾ, ਸਿਟੀਜ਼ਨ ਨੂੰ ਬਚਾਉਣਾ ਇੰਡੀਅਨ ਸਟੇਟ ਦਾ ਫਰਜ਼ ਹੈ। ਉਹ ਕਰਦੀ ਹੈ, ਨਹੀਂ ਫਿਰ ਸਟੇਟ ਕਾਹਦੀ ਹੋਈ ਜਿਹਨੇ ਆਪਦਾ ਆਪਦੇ ਸਿਟੀਜ਼ਨ ਨੂੰ ਅਤੇ ਆਪਦੇ ਇੰਸਟੀਟਿਊਸ਼ਨ ਨੂੰ ਬਚਾ ਨਹੀਂ ਸਕਿਆ। ਇਸ ਕਰਕੇ ਕੋਈ ਆਸਾਨ ਵਾਲੀ ਗੱਲ ਨਹੀਂ ਹੈ ਕਿਸੇ 'ਤੇ, ਅਤੇ ਇਸ ਕਰਕੇ ਉਹਦਾ ਬਣਦਾ ਵੀ ਹੈ, ਕਿਉਂਕਿ ਇਹ ਕਿਹੜਾ ਵੀ ਫੌਜ ਦੇ ਵਿੱਚ ਕੋਈ ਸਿੱਖ ਭਰਤੀ ਨਹੀਂ ਹੈ, ਸਿੱਖ ਕੋਈ ਪਾਸੇ ਬੈਠੇ ਉਹ ਉਹ ਹਿੱਸਾ ਹੀ ਆ ਸਾਰੇ, ਉਸੇ ਗੱਲ ਦਾ ਹਿੱਸਾ ਸਾਰੇ। ਟੋਟਲ indianarmy ਦਾ ਵੀ ਹਿੱਸਾ, ਏਅਰ ਫੋਰਸ ਦਾ ਵੀ ਹਿੱਸਾ, ਹੈੱਡ ਹੀ ਜਦੋਂ ਇੱਕ ਸਰਦਾਰ ਵੀ ਕਰਦਾ ਇੱਥੇ ਏਅਰ ਫੋਰਸ ਨੂੰ। ਇਸ ਕਰਕੇ ਹੁਣ ਇਹ ਗੱਲਾਂ ਮੈਨੂੰ ਨਹੀਂ ਲੱਗਦਾ ਵੀ ਇਹਦਾ ਕੋਈ ਮੀਨਿੰਗ ਹੈ। ਅਤੇ ਇਹ ਥੋੜ੍ਹੀ ਜਿਹੀ ਗਲਤ ਫੀਡਬੈਕ ਕਿਤੇ ਸੈਂਟਰ 'ਚ ਪਹੁੰਚਿਆ ਹੋਇਆ ਹੈਗਾ ਵੀ ਸਿੱਖਾਂ ਨੇ ਉਸ ਕਿਸਮ ਦੀ ਦਿਲਚਸਪੀ ਨਹੀਂ ਲਈ ਲੜਾਈ ਦੇ ਵਿੱਚ ਜਿੰਨੀ ਕੁ ਲੈਣੀ ਚਾਹੀਦੀ ਸੀ। ਸਵਾਲ ਇਹ ਆ ਵੀ ਪੰਜਾਬ ਹੈ ਜਿਹੜਾ, ਉਹ ਇੱਥੇ ਮੈਜੋਰਿਟੀ ਸਿੱਖ ਇੱਥੇ ਹੀ ਆ, ਸੱਤਰ ਬਹੱਤਰ ਪਰਸੈਂਟ। ਇਹਨਾਂ ਦਾ ਜਿਹੜਾ ਪੰਜਾਬ ਪੰਜਾਬ ਹੈ, ਪੰਜਾਬ ਨੇ ਚਾਰ ਫਰੰਟ ਲਾਈਨ ਸਟੇਟ ਹੈ, ਇਹਨੇ ਚਾਰ ਜੰਗਾਂ ਦੀ ਮਾਰ ਪਹਿਲਾਂ ਝੱਲੀ ਹੈ, ਹੁਣ ਵੀ ਇਹ ਝੱਲੀ ਹੈ। ਕਿਸੇ ਨੂੰ ਪਤਾ ਨਹੀਂ, ਢਾਈ ਸੌ ਪਿੰਡਾਂ 'ਚੋਂ ਤਾਂ ਲੋਕ ਹੁਣ ਉਠਾ ਕੇ ਪਿੱਛੇ ਲੈ ਜਾਂਦੇ ਆ ਬਾਰਡਰ ਦੇ।
ਹੂੰ
ਢਾਈ ਸੌ ਪਿੰਡਾਂ, ਸਾਢੇ ਪੰਜ ਸੌ ਕਿਲੋਮੀਟਰ ਦੇ ਏਰੀਏ ਦੇ ਵਿੱਚੋਂ ਪੰਜਾਬ ਦੇ ਲੋਕ, ਬਾਰਡਰ ਲੱਗਦਾ, ਪੰਜਾਬ ਦੇ ਲੋਕ ਕੱਢੇ ਪਏ ਉੱਥੋਂ।
ਹੂੰ
ਇਸ ਕਰਕੇ ਹੁਣ ਉਹ ਵੀ ਹਜੇ ਵੀ ਚੱਲ ਰਹੇ ਆ, ਕਿਸੇ ਨੇ ਵਿਰੋਧ ਨਹੀਂ ਕੀਤਾ, ਛੱਡ ਕੇ ਆ ਗਏ ਆ ਸਾਰੇ। ਠੀਕ ਹੈ, ਉੱਥੋਂ ਕੋਈ ਨੋਟੀਫਿਕੇਸ਼ਨ ਨਹੀਂ ਜਾਰੀ ਕੀਤਾ ਸੀ, ਕੁਛ ਨਹੀਂ ਕਿਹਾ, ਪਰ ਸਾਈਲੈਂਟਲੀ ਅੰਦਰੋਂ ਅੰਦਰ ਹੀ ਕੋਈ by the word of mouth ਉਹਨਾਂ ਨੇ ਮੈਸੇਜ ਭੇਜਤੇ ਆ ਸਾਰੇ ਏਰੀਏ 'ਤੇ, ਤੇ ਲੋਕ ਛੱਡ ਕੇ ਆ ਗਏ ਸੀਗੇ। ਪਹਿਲਗਾਮ ਦੇ ਅਟੈਕ ਤੋਂ ਬਾਈ ਅਪ੍ਰੈਲ ਤੋਂ ਬਾਅਦ ਹੀ ਸ਼ੁਰੂ ਹੋ ਗਿਆ ਸੀ ਪ੍ਰੋਸੈਸ, ਤੇ ਇਹ ਤਾਂ ਫਿਰ ਜਾ ਕੇ ਸੱਤ ਅੱਠ ਮਾਰਚ, ਸੱਤ ਅੱਠ ਮਈ ਨੂੰ ਜਾ ਕੇ ਐਕਸ਼ਨ ਤਾਂ ਹੁੰਦਾ ਆਸਵੀ ਦੀ ਜਿਹੜਾ ਹੁੰਦਾ, ਉਹ ਤੋਂ ਪਹਿਲਾਂ ਹੀ ਆ ਗਿਆ ਸੀ ਸਾਰਾ ਕੁਝ।
ਜੀ। ਹਾਂਜੀ ਜੀ।
ਇਸ ਕਰਕੇ ਬਾਕੀ ਇਹ ਜਿਹੜੀ ਗੱਲ ਹੈ ਕਿ ਨਾ, ਮੈਨੂੰ ਲੱਗਦਾ ਫਜ਼ੂਲ ਹੀ ਕਿਸੇ ਕਿਸਮ ਦੀ ਸਟੇਟਮੈਂਟ ਇਹ ਦਿੱਤੀ ਗਈ ਹੈ ਜਾਂ ਦਵਾਈ ਗਈ ਹੈ, ਜਿਹੜੀ ਚਾਹੀਦੀ ਨਹੀਂ ਸੀ।
ਨਹੀਂ, ਪਰ ਤੁਸੀਂ ਕਿੰਨੀ ਸਮਝਦੇ, ਤੁਸੀਂ ਆਰਮੀ ਨੂੰ ਬਹੁਤ ਨੇੜਿਓਂ ਦੇਖਿਆ ਜਦੋਂ ਉਹ ਐਕਸ਼ਨ ਵੀ ਹੋਇਆ ਸੀਗਾ। ਆਰਮੀ ਇੱਕ ਬਹੁਤ ਪ੍ਰੋਫੈਸ਼ਨਲ ਇੰਸਟੀਟਿਊਸ਼ਨ ਮੰਨੀ ਜਾਂਦੀ ਹੈ। ਉਹਦੇ ਵਿੱਚ ਜੇ ਕੋਈ ਗੱਲ ਨਿਕਲਦੀ, ਉਹਦੇ ਇੱਕ ਪ੍ਰੋਸੈਸ ਹੁੰਦਾ, ਉਹ ਕੋਈ ਪੋਲੀਟੀਕਲ ਸਟੇਟਮੈਂਟ ਨਹੀਂ ਹੁੰਦੀ। ਉਹਨਾਂ ਦੇ ਇੱਕ ਪੂਰੇ ਪੂਰਾ ਪ੍ਰੋਸੈਸ ਹੁੰਦਾ ਕਿਸੇ ਵੀ ਚੀਜ਼ ਨੂੰ, ਖਬਰ ਨੂੰ ਬਾਹਰ ਕੱਢਣ ਦਾ ਜਾਂ ਕੋਈ ਬਿਆਨ ਦੇਣ ਦਾ। ਤੇ ਜਿਹੜੀ ਉਹ ਪ੍ਰੋਫੈਸ਼ਨਲਿਜ਼ਮ ਹੈ, ਜਦੋਂ ਆਪਾਂ ਬਰੀਫਿੰਗਸ ਦੇ ਵਿੱਚ ਵੀ ਦੇਖਿਆ, ਜਿਹੜੀਆਂ ਰੈਗੂਲਰ ਬਰੀਫਿੰਗਸ ਹੋਈਆਂ ਨੇ, ਉਹਦੇ ਵਿੱਚ ਵੀ ਜੋ ਮੀਡੀਆ ਕਹਿੰਦਾ ਹੁੰਦਾ ਸੀ ਉਸ ਤੋਂ ਬਿਲਕੁਲ ਉਲਟ ਬਰੀਫਿੰਗ ਹੁੰਦੀ ਸੀ। ਬਰੀਫਿੰਗ ਬਹੁਤ ਢੰਗ ਨਾਲ ਪਿਨ ਪੁਆਇੰਟਡ ਤਰੀਕੇ ਨਾਲ ਹੁੰਦੀ ਸੀ। ਤਾਂ ਫਿਰ ਤੁਹਾਨੂੰ ਨਹੀਂ ਤੁਹਾਨੂੰ ਇਹ ਪੋਸੀਬਿਲਿਟੀ ਹੈ ਕਿ ਕੋਈ ਆਰਮੀ ਦਾ ਇਸ ਵੱਡੇ ਲੈਵਲ ਦਾ ਅਧਿਕਾਰੀ ਇੰਨੀ ਗੈਰ ਜ਼ਿੰਮੇਵਾਰਾਂ ਸਟੇਟਮੈਂਟ ਦੇ ਸਕਦਾ?
ਦੇਖੋ, ਪਹਿਲੀ ਗੱਲ ਤਾਂ ਆਰਮੀ ਦੀ ਆਰਮੀ ਦੇ ਜਿਹੜੇ ਜਦੋਂ ਸਟੇਟਮੈਂਟ ਕੋਈ ਦੇਣੀ ਹੁੰਦੀ ਹੈ, ਉਹਦੀ ਚੋਣ ਬੜੇ ਹਿਸਾਬ ਕਿਤਾਬ ਨਾਲ ਹੁੰਦੀ ਹੈ, ਉਹਦੀ ਬੜੀ ਬਰੀਫਿੰਗ ਹੁੰਦੀ ਆ, ਮਿਣੇ ਤੋਲੇ ਤਰੀਕੇ ਨਾਲ ਸਟੇਟਮੈਂਟ ਦਿੱਤੀ ਜਾਂਦੀ ਹੈ, ਕੋਈ ਇੱਧਰ ਉੱਧਰ ਦੀ ਦਿੱਤੀ ਜਾਂਦੀ ਹੈ। ਪੋਲੀਟੀਸ਼ੀਅਨ ਕੁਛ ਬੋਲਦੇ, ਇਹ ਗੱਲਬਾਤ ਨਹੀਂ ਹੈ। ਇਸ ਕਰਕੇ ਜਿੰਨੀਆਂ ਇਹ ਸੱਤ ਅੱਠ ਦੇ ਮਈ ਦੇ ਪਾਕਿਸਤਾਨ ਤੇ india ਦੇ ਕਨਫਲਿਕਟ ਤੋਂ ਬਾਅਦ ਜਿਹੜੀਆਂ ਸਟੇਟਮੈਂਟਸ ਆਈਆਂ, ਸਾਰੀਆਂ ਮਿਣੀਆਂ ਤੋਲੀਆਂ ਆਈਆਂ। ਸਾਰੇ ਸਾਡੇ ਜਿੰਨੇ ਵੀ ਹੈ, ਕੋਈ ਵੱਧ ਘੱਟ ਕੋਸ਼ਿਸ਼ ਨਹੀਂ ਕੀਤੀ ਕਿਸੇ ਨੇ ਸ਼ਬਦ ਦੇਣ ਦੀ। ਕੋਸ਼ਿਸ਼ ਇਹ ਵੀ ਹੋਈ ਵੀ ਇੱਥੋਂ ਤੱਕ ਵੀ ਆ ਵੀ ਪ੍ਰੈਸ ਕਾਨਫਰੰਸ ਲਈ ਕਿਹੜੇ ਅਫਸਰ ਨੂੰ ਫੀਲਡ ਕਰਨਾ, ਕਿਹੜੇ ਅਫਸਰ ਨੂੰ ਤੋਂ ਦਬਾਉਣੀ ਹੈ, ਚਿਹਰਾ ਕਿਹੜਾ, ਕਿਹੜੇ ਰਿਲੀਜਨ ਹੈ, ਸਾਰੀ ਕੈਲਕੂਲੇਸ਼ਨ ਬਕਾਇਦਾ ਹੋਈ ਹੈ, ਜਿਹਦੇ ਵਿੱਚੋਂ ਹੋਰ ਰੌਲੇ ਵੀ ਉੱਠੇ ਆ।
ਹੂੰ
ਮੋਟੇ ਲੈਵਲ ਤੇ ਕਰਨਲ ਜਿਹੜਾ ਸੋਫੀਆ ਕੁਰੈਸ਼ੀ ਹੈ ਲੇਡੀ, ਜਿਹੜੀ ਮੁਸਲਿਮ ਲੇਡੀ ਸੀ, ਉਹਦਾ ਕੰਟਰੋਵਰਸੀ ਤੇ ਇੱਥੇ ਹੀ ਹੋ ਗਈ ਹੈ ਸਾਰੀ। ਇਸ ਕਰਕੇ ਕੌਣ ਚੁਣਿਆ, ਕੀ ਸਟੇਟਮੈਂਟ ਦੇਣੀ ਹੈ, ਸਾਰੀਆਂ ਗੱਲਾਂ ਤੇ ਕੰਟਰੋਵਰਸੀ ਹੁੰਦੀ ਹੈ।
ਹੂੰ
ਇਹ ਸਟੇਟਮੈਂਟ ਮੈਨੂੰ ਬਿਨਾਂ ਵਜ੍ਹਾ ਦਿੱਤੀ ਲੱਗਦੀ ਹੈ, ਕੋਈ ਇਹਦਾ ਕੋਈ ਮੀਨਿੰਗ ਨਹੀਂ।
ਠੀਕ ਹੈ।
ਨਹੀਂ, ਤੁਹਾਨੂੰ ਲੱਗਦਾ ਵੀ ਜਿਹੜਾ ਸਿੱਖ ਸਿੱਖ ਮਾਸ ਹੈ, ਸਿੱਖ ਜਨਮਾਨਸ ਹੈ, ਉਹਨਾਂ ਦੇ ਵਿੱਚ ਜਿਹੜੀ ਭਾਵਨਾ ਆਈ ਜਦੋਂ ਇਹ ਸਾਰੀ ਸਟੇਟਮੈਂਟ ਆਰਮੀ ਦੇ ਵੱਲੋਂ ਦਿੱਤੀ ਗਈ, ਉਹ 'ਤੇ ਯਕੀਨ ਨਹੀਂ ਕੀਤਾ ਜਾ। ਸੋਸ਼ਲ ਮੀਡੀਆ ਦੇ ਉੱਤੇ ਜਿਹੜੀਆਂ ਭਾਵਨਾਵਾਂ ਵਿਅਕਤ ਕੀਤੀਆਂ ਜਾ ਰਹੀਆਂ ਨੇ, ਤਾਂ ਉਹਦੇ ਵਿੱਚ ਉਹ ਇਸ ਸਟੇਟਮੈਂਟ ਨੂੰ ਬਾਏ ਨਹੀਂ ਕਰ ਰਹੇ। ਹਾਲਾਂਕਿ ਉਹ ਰਿਸਪੌਂਸਿਬਲ ਆਪਣੀ ਦੇਸ਼ ਦੀ ਆਰਮੀ ਨੂੰ ਰਿਸਪੌਂਸਿਬਲ ਵੀ ਮੰਨਦੇ ਨੇ, ਉਹਦੇ ਨਾਲ ਵੀ ਖੜੇ ਨੇ, ਪਰ ਇਸ ਸਟੇਟਮੈਂਟ ਨੂੰ ਤੁਹਾਨੂੰ ਲੱਗਦਾ ਵੀ ਜਿਹੜਾ ਪਾਕਿਸਤਾਨ ਹੈ, ਉਹਨੇ ਪਹਿਲਾਂ ਵੀ ਲੜਾਈਆਂ ਲੜੀਆਂ ਨੇ india ਦੇ ਨਾਲ, ਤੇ ਕੋਈ ਵੀ ਜਿਹੜੀ ਆਰਮੀ ਹੈ ਖਾਸ ਤੌਰ ਤੇ ਪਾਕਿਸਤਾਨ ਦੀ, ਉਹ ਇਸ ਚੀਜ਼ ਨੂੰ ਆਪਣਾ ਟਾਰਗੇਟ ਬਣਾ ਸਕਦੀ ਹੈ? ਜੇ ਉਹ ਬਣਾਉਂਦੀ ਹੈ ਤਾਂ ਉਹਦਾ ਕੀ ਹਾਸਲ ਕਰਨਾ ਚਾਹੁੰਦੀ ਹੈ ਇਸ ਗੱਲ 'ਚ?
ਦੇਖੋ, ਇਹਦਾ ਟਾਰਗੇਟ ਬਾਅਦ ਦੀ ਗੱਲ ਹੈ। ਪਹਿਲੀ ਗੱਲ ਤਾਂ ਇਹ ਪਹਿਲੀ ਗੱਲ ਤਾਂ ਇਹ ਵੀ ਟਾਰਗੇਟ ਹੋਇਆ ਜਾਂ ਨਹੀਂ ਹੋਇਆ, ਪਹਿਲੀ ਗੱਲ ਇੱਥੇ ਕੁਛ ਨਹੀਂ ਹੋਇਆ ਟਾਰਗੇਟ। ਇਹ ਸਾਨੂੰ ਨਹੀਂ ਪਤਾ ਵੀ ਟਾਰਗੇਟ ਲਈ ਕੋਈ ਮਿਜ਼ਾਈਲਾਂ ਸੀ ਜਾਂ ਨਹੀਂ। ਸਵਾਲ ਤਾਂ ਪੰਜਾਬ ਦਾ ਜਿਹੜਾ ਟੋਟਲ ਸਿੱਖਾਂ ਦਾ, ਖਾਸ ਕਰਕੇ ਪੰਜਾਬੀਆਂ ਦਾ, ਆਮ ਕਰਕੇ ਇਹ ਵਿਊ ਬਣਿਆ ਵੀ ਨੁਕਸਾਨ ਪੰਜਾਬੀਆਂ ਦਾ ਹੁੰਦਾ, ਪੰਜਾਬ ਦਾ ਹੁੰਦਾ। ਇਸ ਕਰਕੇ ਜਿੰਨਾ ਜੋਸ਼ ਖਰੋਸ਼ ਤੁਸੀਂ ਦੂਜੇ ਪਾਸੇ ਹਿੰਦੀ ਬੈਲਟ ਦੇ ਵਿੱਚ ਸੀਗਾ ਵੀ ਲੜਾਈ ਲੜੋ ਤੁਸੀਂ ਬੀਜੇਪੀ ਨੂੰ ਜਾਂ ਮੋਦੀ ਸਰਕਾਰ ਦੇ ਹੱਕ 'ਚ ਨਾਅਰੇ ਲੱਗਦੇ ਸੀ, ਉਨੇ ਇੱਥੇ ਨਹੀਂ ਲੱਗੇ। ਇੱਥੇ ਤਾਂ ਸਾਰੇ ਨਾ ਕਿਸੇ ਨੇ ਇਹ ਸਾਰੀ ਗੱਲ ਦਾ ਵਿਰੋਧ ਕੀਤਾ, ਪਰ ਇਸ ਦੇ ਦਿਲੋਂ ਦਿਲ ਹੱਕ 'ਚ ਵੀ ਨਹੀਂ ਸੀ ਤੇ ਲੋਕਾਂ ਨੇ ਸੁੱਖ ਦਾ ਸਾਹ ਲਿਆ ਜਦੋਂ ਹੋ ਗਿਆ ਵੀ ਇਹ ਬੰਦ ਹੋ ਗਿਆ ਜੀ, ਸੀਜ਼ ਫਾਇਰ ਹੋ ਗਿਆ, ਤੇ ਲੋਕਾਂ ਨੇ ਥਾਂ ਥਾਂ ਇਹੀ ਆਇਆ ਵੀ ਬਹੁਤ ਚੰਗਾ ਹੋਇਆ, ਬਹੁਤ ਚੰਗਾ।
ਸੀਜ਼ ਫਾਇਰ।
ਇਸ ਕਰਕੇ ਪੰਜਾਬ ਦੀ ਮਾਨਸਿਕਤਾ ਦਾ ਫਰਕ ਹੈਗਾ ਬਹੁਤ।
ਹੂੰ
ਤੇ ਇਸੇ ਕਰਕੇ ਇਸੇ ਕਰਕੇ ਤੁਹਾਨੂੰ ਤੁਹਾਨੂੰ ਇਹ ਗੱਲਾਂ ਕਰਨੀਆਂ ਨਹੀਂ ਚਾਹੀਦੀਆਂ ਸੀ, ਕਿਉਂਕਿ ਹੁਣ ਪਾਕਿਸਤਾਨ ਨੂੰ ਵੀ ਕਹਿਣਾ ਪੈ ਗਿਆ, ਉਹਨਾਂ ਦੀਆਂ ਸਟੇਟਮੈਂਟਾਂ ਵੀ ਇਹੋ ਜਿਹੀਆਂ ਆ ਗਈਆਂ ਵੀ ਅਸੀਂ ਤਾਂ ਅਸੀਂ ਤਾਂ ਸਹੂਲਤ ਦਿੰਦੇ ਹਾਂ ਸਰਕਾਰਾਂ ਨੂੰ, ਸਿੱਖਾਂ ਦੇ ਸਾਰੇ ਅਸੀਂ ਜਿੰਨੇ ਵੀ ਉਹਨਾਂ ਦੇ ਧਾਰਮਿਕ ਸਥਾਨ ਹੈ, ਕਿਉਂਕਿ ਸੱਠ ਪਰਸੈਂਟ ਧਾਰਮਿਕ ਸਥਾਨ ਹੈ ਜਿਹੜੇ ਵੱਡੇ ਵੱਡੇ ਪਾਕਿਸਤਾਨ ਪੰਜਾਬ 'ਚ ਹੈਗੇ, ਤੇ ਇਸ ਕਰਕੇ ਅਸੀਂ ਤਾਂ ਉਹਨਾਂ ਦੀ ਕਸਟੋਡੀਅਨ ਦੇ ਲੈਵਲ ਤੇ ਉਹਨਾਂ ਦੀ ਉਹਨਾਂ ਦੀ ਸੁਰੱਖਿਆ ਕਰਦੇ ਹਾਂ ਕਿ ਸਿੱਖਾਂ ਨੂੰ ਹਰ ਵਾਰੀ ਉਹਨਾਂ ਨੂੰ ਉੱਥੇ ਸ਼ਰਧਾ ਆਪਦੀ ਭੇਂਟ ਕਰਨ ਲਈ ਅਸੀਂ ਆਉਣ ਦੀ ਇਜਾਜ਼ਤ ਦਿੰਦੇ ਹਾਂ।
ਹੂੰ ਹੂੰ
ਅਸੀਂ ਤੇ ਅਸੀਂ ਤਾਂ ਜਿਹੜਾ ਕਰਤਾਰਪੁਰ ਦਾ ਲਾਂਘਾ ਅਸੀਂ ਕਿਹਾ, ਉਹ ਇਸ ਕਿਸਮ ਦੇ ਵਾਅਦੇ ਕਰੀ ਜਾਂਦੇ ਆ। ਮੈਨੂੰ ਲੱਗਦਾ ਇਹ ਸਾਰੇ ਗੱਲ ਦੇ ਦੌਰ ਦੇ ਵਿੱਚ ਸਿੱਖਾਂ ਨੂੰ ਮਤਲਬ ਕਿ ਵੀ ਕੋਈ ਇਸ ਕਿਸਮ ਦੀ ਜਿਹੜੀ ਅਪੀਜ ਕਰਨ ਦੀ ਨਾ ਇੱਧਰਲੀ ਸਰਕਾਰ ਨੂੰ ਲੋੜ ਹੈ, ਨਾ ਉੱਧਰ ਨੂੰ ਲੋੜ ਹੈ। ਸਿੱਖਾਂ ਦੇਖੋ, ਪਹਿਲੀ ਗੱਲ
ਨਹੀਂ, ਜੇ ਮੰਨ ਲਓ ਇਦਾਂ ਦਾ ਕੁਝ ਨਹੀਂ ਹੋਇਆ ਜਾਂ ਫਿਰ ਇਹਦੇ ਜੋ ਇਹ ਸਟੇਟਮੈਂਟ ਜੋ ਹਾਸਲ ਕਰ ਮਨੋਰਥ ਕੀ ਹੈ ਇਸ ਸਟੇਟਮੈਂਟ ਦਾ?
ਮਨੋਰਥ ਤਾਂ ਕੁਝ ਮੈਨੂੰ ਤਾਂ ਲੱਗਦਾ ਸੀ ਇਹਦੇ 'ਚ ਕਾਊਂਟਰ ਪ੍ਰੋਡਕਟਿਵ ਜਿਹਨੇ ਵੀ ਕਰਾਈ ਹੈ। ਹਰ ਗੱਲਾਂ ਜਿਹੜੀਆਂ ਕਹੀਆਂ ਜਾਂਦੀਆਂ ਉਹਦੇ 'ਚ ਜ਼ਰੂਰ ਨਹੀਂ ਕੋਈ ਕੋਈ ਤੁਹਾਨੂੰ ਕੋਈ ਫਾਇਦਾ ਜਿਹੜੇ ਕਰਨ ਵਾਲਿਆਂ ਨੂੰ ਹੁੰਦਾ। ਕਈ ਵਾਰੀ
ਨਹੀਂ, ਬਈ ਇਹਦਾ ਮਤਲਬ ਇਹ ਹੈ ਵੀ ਉਹ ਇੱਕ ਇੱਕ ਹਿੱਸੇ ਨੂੰ ਸਿੱਖਾਂ ਦੇ ਨੂੰ ਇਹ ਗੱਲ ਕਹਿ ਕੇ ਇਨਸਟੀਗੇਟ ਕਰਨਾ ਚਾਹੁੰਦੇ ਸੀ ਪਾਕਿਸਤਾਨ ਦੇ ਖਿਲਾਫ।
ਵੱਖਰੇ ਵੱਖਰੇ ਸਰਕਾਰਾਂ ਦੇ ਵਿੱਚ ਵਿਊ ਹੁੰਦੇ ਆ, ਵੱਖਰੀ ਵੱਖਰੀਆਂ ਗੱਲਾਂ ਹੁੰਦੀਆਂ। ਕਿਸੇ ਮੌਕੇ ਉੱਤੇ ਕਿਸੇ ਨੇ ਇਹ ਸੋਚਿਆ ਵੀ ਅਸੀਂ ਏਕਤਾ ਦਾ ਮੁਜ਼ਾਹਰਾ ਦੇਈਏ ਵੀ ਸਾਡਾ ਸਮਾਜ ਹੈ ਜਿਹੜਾ, ਅਸੀਂ ਮੁਸਲਮਾਨ ਵੀ ਸਾਡੇ ਬਰਾਬਰ ਦੇ ਭਾਈਚਾਰਾ ਸਿਟੀਜ਼ਨ ਹੈ, ਇਸ ਕਰਕੇ ਕਰਨਲ ਕੁਰੇਸ਼ੀ ਨੂੰ ਪ੍ਰੈਸ ਕਾਨਫਰੰਸ ਤੇ ਲਾਤਾ, ਬਕਾਇਦਾ ਉਸ ਨੂੰ ਚਿਹਰਾ ਦਿਖਾਇਆ ਗਿਆ, ਤੇ ਉਸੇ ਦੂਜੇ ਪੈਰ ਤੇ ਹੋਇਆ ਵੀ ਉਹਨੂੰ ਬਦਲ ਵੀ ਦਿੱਤਾ ਗਿਆ।
ਜੀ।
ਇਸ ਕਰਕੇ ਕਦੇ ਕਿਸੇ ਚੀਜ਼ ਦੇ ਭਾਰਤ ਸਰਕਾਰਾਂ ਦੇ ਵਿੱਚ ਵੱਖਰੇ ਵੱਖਰੇ ਜਿਹੜੀਆਂ ਫੋਰਸਸ ਹੁੰਦੀਆਂ ਕੰਮ ਕਰਦੀਆਂ, ਕਿਤੇ ਕੋਈ ਫੋਰਸ ਆ ਗਈ, ਕਿਤੇ ਦੂਜੀ ਆ ਗਈ, ਕਿਤੇ ਇਹ ਥਿੰਕਰ ਆ ਗਏ, ਦੂਜੀ ਆ ਗਈ।
ਨਹੀਂ ਤੇ ਚਲੋ ਜੇ ਆਪਾਂ ਕਰਨਲ ਕੁਰੈਸ਼ੀ ਦਾ ਤੇ ਗੋਲਡਨ ਟੈਂਪਲ ਵਾਲੀ ਘਟਨਾ ਆਪਾਂ ਦੇਖੀਏ, ਦੋ ਗੱਲਾਂ ਨੇ ਇਹਦੇ ਵਿੱਚ। ਕਰਨਲ ਕੁਰੈਸ਼ੀ ਨੂੰ ਲਾਇਆ ਗਿਆ, ਫਿਰ ਉਹਨਾਂ ਦੇ ਖਿਲਾਫ ਇੱਕ ਸਟੇਟਮੈਂਟ ਵੀ ਆਈ ਕਿ ਵੀ ਅੱਤਵਾਦੀਆਂ ਦੀ ਭੈਣ ਨੂੰ ਲਾ ਕੇ ਅੱਤਵਾਦੀਆਂ ਨੂੰ ਠੀਕ ਕੀਤਾ ਗਿਆ। ਉਹਦਾ ਕ੍ਰਿਟਿਸਿਜ਼ਮ ਹੋਇਆ, ਵੱਖਰੀ ਗੱਲ ਹੈ, ਪਰ ਇੱਕ ਸਟੇਟਮੈਂਟ ਆਈ ਨੈਸ਼ਨਲ ਪਾਰਟੀ ਦੇ ਵੱਲੋਂ ਜਿਹੜੀ ਕਿ ਹੁਣ ਸੱਤਾ ਦੇ ਵਿੱਚ ਹੈ। ਫਿਰ ਉਸ ਤੋਂ ਬਾਅਦ ਗੋਲਡਨ ਟੈਂਪਲ ਨੂੰ ਪ੍ਰੋਟੈਕਟ ਕਰਨ ਵਾਲੀ ਇਸ ਕਿਸਮ ਦੀ ਜਿਹੜੀ ਸਟੇਟਮੈਂਟ ਆਈ ਹੈ, ਇਹਦੇ 'ਚ ਤੁਸੀਂ ਸਮਝਦੇ ਹੋ ਜਿਹੜਾ india ਦਾ ਨੈਸ਼ਨਲ ਫੈਬਰਿਕ ਹੈ, ਜਿਹਨੂੰ india ਇੱਕ ਪੂਰਾ ਇੱਕ ਗੁਲਦਸਤਾ ਬਣਾ ਕੇ ਪੇਸ਼ ਕਰਦਾ, ਉਹ ਬਹੁਤ ਜ਼ਿਆਦਾ ਫਰਜਾਈਲ ਹੋ ਚੁੱਕਿਆ?
ਨਹੀਂ, ਹੈ ਹੀ ਨਹੀਂ, ਗੁਲਦਸਤਾ ਬਣਾ ਕੇ ਪੇਸ਼ ਨਹੀਂ ਕਰਨਾ ਚਾਹੀਦਾ ਬਿਲਕੁਲ। ਪਹਿਲੀ ਗੱਲ ਤਾਂ ਇਹ ਬਿਲਕੁਲ ਕਰਨਲ ਕੁਰੈਸ਼ੀ ਦਾ ਵਿਰੋਧ ਨਹੀਂ ਹੋਣਾ ਚਾਹੀਦਾ ਸੀ ਇਹਦੇ ਤੇ, ਅਸੀਂ ਬਿਲਕੁਲ ਵੀ ਇਸ ਗੱਲ ਦੇ ਹੱਕ 'ਚ ਹਾਂ। ਤੇ ਦੂਜੀ ਗੱਲ ਇਹ darbarsahib ਉੱਤੇ ਸਟੇਟਮੈਂਟ ਦੀ ਲੋੜ ਹੀ ਨਹੀਂ ਸੀ। ਬਚਾਇਆ ਤਾਂ ਇੱਕ ਫਰਜ਼ ਹੈ, ਅਸੀਂ ਸਾਰੀਆਂ ਚੀਜ਼ਾਂ ਬਚਾਉਣੀਆਂ ਇੱਥੋਂ ਦੇਸ਼ ਦੀਆਂ। ਅਸੀਂ ਜੇ ਕਹੀਏ ਵੀ ਅਸੀਂ ਦਿੱਲੀ ਦੇ ਉੱਤੇ ਤਾਂ ਹਮੇਸ਼ਾ ਹਰ ਟਾਈਮ ਹੀ ਚੌਵੀ ਆਵਰ, ਅੱਜ ਦਾ ਨਹੀਂ ਬੜੇ ਸਾਲਾਂ ਦਾ, ਹਰੇਕ ਕੈਪੀਟਲ ਉੱਤੇ ਇੱਕ ਏਅਰ ਏਅਰ ਪ੍ਰੋਟੈਕਸ਼ਨ ਦਾ ਅੰਬਰੇਲਾ ਹੁੰਦਾ ਹੁੰਦਾ ਬਸ ਹਰ ਇੱਕ ਥਾਂ ਤੇ ਹੁੰਦਾ। ਜਿਹੜੇ ਜਿਹੜੇ ਦੋਵੇਂ ਸੈਂਸੀਟਿਵ ਪਲੇਸ ਹੈ, ਉਹਨਾਂ ਨੂੰ ਤੁਸੀਂ ਤੁਸੀਂ ਉਹਨਾਂ ਨੂੰ ਕੋਈ ਨਾ ਕੋਈ ਪ੍ਰੋਟੈਕਸ਼ਨ, ਅੱਜ ਕੱਲ੍ਹ ਏਅਰ ਪ੍ਰੋਟੈਕਸ਼ਨ ਦਿੱਤੀ ਜਾਂਦੀ ਹੈ, ਇਹ ਕੋਈ ਨਵੀਂ ਗੱਲ ਨਹੀਂ ਹੈ ਸਾਰੀ।
ਹੂੰ ਹੂੰ
ਤੇ ਇਸ ਕਰਕੇ ਇਹ ਕੁਛ ਆਬਵੀਅਸ ਹੈ, ਕੁਛ ਸਪਸ਼ਟ ਹੈ, ਉਸ ਨੂੰ ਤੁਸੀਂ ਦੁਬਾਰਾ ਜ਼ੋਰ ਦੇ ਕੇ ਕਹੋ, ਕੋਈ ਆਸਾਨ ਦੀ ਗੱਲ ਨਹੀਂ ਕੀਤੀ ਕਿਸੇ ਨੇ ਵੀ।
ਹੂੰ
ਫਰਜ਼ ਕੀਤਾ ਬਚਾਇਆ ਇਹ ਸਾਡੀ ਆਰਮੀ ਨੇ ਬਚਾਇਆ, ਤੇ ਆਸਾਨ ਕਿਹੜਾ? ਆਰਮੀ 'ਚ ਸਾਡੇ ਸਿੱਖਾਂ ਦੇ ਬੰਦੇ ਹੀ ਹੈ, ਸ਼ਰਧਾਲੂ ਹੀ ਹੈ, ਹਾਂ ਉਹ ਵੀ ਹੈਗੇ ਆ ਵਿੱਚ, ਤੇ ਬਣਦਾ ਹੀ ਆ ਤੁਹਾਡੇ ਉਹਨਾਂ ਲੜਨ ਵਾਲਾ ਬੰਦਾ ਹੋਵੇ ਉਹਦਾ ਧਾਰਮਿਕ ਸਥਾਨ।
ਹੂੰ ਹੂੰ ਪਰ ਤੁਸੀਂ ਤੁਸੀਂ ਜੇ ਜੇ ਮੰਨ ਲਓ ਆਰਮੀ ਨੇ ਪ੍ਰੋਟੈਕਟ ਕੀਤਾ ਹੁਣ ਬਹੁਤ ਦਿਲ ਨਾਲ, ਤਾਂ ਤੁਹਾਨੂੰ ਲੱਗਦਾ ਵੀ ਜਿਹੜਾ ਉਹ ਪਿਛਲਾ ਪਿਛੋਕੜ ਹੈ ਆਰਮੀ ਦਾ, ਇਸ ਕਰਕੇ ਵੀ ਲੋਕ ਕਿਤੇ ਨਾ ਕਿਤੇ ਆਰਮੀ ਦੀ ਸਟੇਟਮੈਂਟ ਨੂੰ ਬਾਏ ਨਹੀਂ ਕਰ ਰਹੇ?
ਬਾਏ ਦੋ ਗੱਲਾਂ ਕਰਕੇ ਨਹੀਂ ਕਰ ਰਹੇ। ਇੱਕ ਤਾਂ ਪਿਛਲਾ ਜੂਨ ਚੁਰਾਸੀ ਦੇ ਉੱਤੇ ਆਰਮੀ ਦਾ ਅਟੈਕ ਹੈ, ਉਹਦਾ ਲੋਕਾਂ ਨੇ ਉਸ ਗੱਲ ਨਾਲ ਉਹ ਗੱਲ ਵੀ ਉਹਨਾਂ ਦੇ ਦਿਮਾਗਾਂ 'ਚ ਖੜੀ ਹੈ। ਦੂਸਰੀ ਗੱਲ ਇਹ ਵੀ ਅਸੀਂ ਪੰਜਾਬ ਵਾਲੇ ਫਰੰਟ ਸਟੇਟ ਹੋਣ ਕਰਕੇ ਲੜਾਈ ਦੇ ਹੱਕ 'ਚ ਨਹੀਂ, ਇਹਨਾਂ ਨੂੰ ਪਤਾ ਵੀ ਕਿੰਨਾ ਨੁਕਸਾਨ ਹੁੰਦਾ। ਦੋ ਗੱਲਾਂ ਕਰਕੇ ਪੰਜਾਬੀ ਇਸ ਗੱਲ ਦੇ ਹੱਕ 'ਚ ਹੈ ਨਹੀਂ ਲੜਾਈ ਦੇ।
ਹੂੰ ਜੀ।
ਤੇ ਇਸ ਕਰਕੇ ਬਾਕੀ ਤੀਜੀ ਗੱਲ ਇਹ ਹੈ ਕਿ ਸੰਤਾਲੀ ਵੀ ਝੱਲਿਆ ਇਹਨਾਂ ਨੇ, ਇਹਨਾਂ ਨੇ ਇਹਨਾਂ ਤਾਂ ਪੰਜਾਬ ਨੇ ਤਾਂ ਆਜ਼ਾਦੀ ਵੇਲੇ ਵੀ ਕੋਈ ਸੁੱਖ ਨਹੀਂ ਮਾਣਿਆ।
ਹੂੰ ਪਰ ਤੁਹਾਨੂੰ ਨਹੀਂ ਸਮਝਦਾ, ਬਹੁਤ ਸਾਰਾ ਇਹ ਤਾਸੁਰ ਹੈ ਇੰਡੀਅਨ ਮੇਨ ਸਟ੍ਰੀਮ ਦੇ ਵਿੱਚ ਕਿ ਜਿਹੜੀ ਪਾਕਿਸਤਾਨ ਹੈ ਉਹ ਆਪਣੇ ਈਵਲ ਡਿਜ਼ਾਈਨਸ ਦੇ ਨਾਲ ਸਿੱਖਾਂ ਨੂੰ ਇੱਕ ਮੋਹਰੇ ਦੇ ਤੌਰ ਤੇ ਯੂਜ਼ ਕਰ ਰਹੀ india ਦੇ ਖਿਲਾਫ। ਇਹ
ਕੋਈ ਹਜੇ ਤੱਕ ਹਜੇ ਤੱਕ ਕਿਸੇ ਨੇ ਨਹੀਂ ਕੀਤਾ। ਦੇਖੋ, ਉਹਨਾਂ ਨੇ ਕੈਂਪ 'ਚ ਜਿੰਨੇ ਸੀ ਸਾਰੇ, ਹੁਣ ਕੋਈ ਕੈਂਪਾਂ 'ਚ ਹੈ ਨਹੀਂ ਗਾ ਇਸ ਲੈਵਲ ਤੇ।
ਹੂੰ
ਕੋਈ ਉਹਨਾਂ ਨੇ ਹਥਿਆਰ ਨਹੀਂ ਦਿੱਤੇ ਸਾਰੇ ਹੁਣ ਤੱਕ। ਸਾਰਾ ਸਰਕਾਰਾਂ ਨੂੰ ਬਿਲਕੁਲ ਇਹਨਾਂ ਕੋਲੇ ਪੂਰੀ ਇੰਟੈਲੀਜੈਂਸ ਹੈ, ਵੀ ਬਹੁਤੇ ਹਥਿਆਰ ਉਹ ਪੈਸਿਆਂ ਦੇ ਖਰੀਦ ਕੇ ਲਿਆਏ ਸੀਗੇ, ਜੇ ਕਿਸੇ ਨੇ ਗਏ ਵੀ ਸੀ ਉਹਨਾਂ ਵੇਲਿਆਂ 'ਚ ਕਬਲ 'ਚ।
ਹੂੰ
ਉਹ ਸਾਰੇ ਬੰਦੇ ਹੈਗੇ ਜਿਨ੍ਹਾਂ ਨੇ ਬਿਆਨ ਵੀ ਦਿੱਤੇ ਵੀ ਅਸੀਂ ਤਾਂ ਖਰੀਦ ਕੇ ਰਹੇ ਹੈਗੇ, ਪੈਸੇ ਦੇ ਕੇ ਲਿਆਉਂਦੇ ਹੁੰਦੇ ਸੀ ਸਾਰਾ।
ਹੂੰ
ਤੇ ਇਸ ਕਰਕੇ ਜਿਵੇਂ ਮੁਜਾਹਿਦੀਨ ਨੂੰ, ਤਾਲਿਬਾਨ ਨੂੰ ਅਮਰੀਕਾ ਨੇ ਫ੍ਰੀ ਪੈਸੇ, ਫ੍ਰੀ ਹਥਿਆਰ ਦਿੱਤੇ, ਕੋਈ ਕਿਸੇ ਨੇ ਕੁਝ ਹੋ ਗਈ ਸਾਰੀ ਮੂਵਮੈਂਟ ਵੇਲੇ ਵੀ ਕੋਈ ਇੱਥੇ ਇਹੋ ਜਿਹਾ ਹੈ ਨਹੀਂ ਸੀ ਕਿਸੇ ਨੇ ਵੀ ਅਪੀਜ਼ਮੈਂਟ ਕੀਤੀ ਹੈ। ਦੌੜ ਕੇ ਕੋਈ ਬਾਰਡਰ ਕ੍ਰਾਸ ਕਰਦੇ ਉਹ ਡਿਸਟਰਬੈਂਸ ਵਿੱਚ ਵਿਰੋਧੀ ਮੁਲਕ ਤੁਹਾਡਾ ਫਾਇਦਾ ਉਠਾਉਂਦਾ ਹੀ ਉਠਾਉਂਦਾ।
ਹੂੰ ਤੇ ਤੇ ਤੁਸੀਂ ਕੀ ਦੇਖਦੇ ਹੋ ਜਿਹੜੀ sgpc ਦੀ ਸਟੇਟਮੈਂਟ ਆਈ ਹੈ ਜਾਂ ਜਿਹੜੇ ਹੈੱਡ ਗ੍ਰੰਥੀ ਸਾਹਿਬ ਨੇ ਗਿਆਨੀ ਰਘਬੀਰ ਸਿੰਘ ਜੀ, ਉਹਨਾਂ ਦੀ ਜਿਹੜੀ ਸਟੇਟਮੈਂਟ ਆਈ ਹੈ, ਉਹਨਾਂ ਨੇ ਆਰਮੀ ਦੇ ਕਲੇਮ ਨੂੰ ਮੂਲੋਂ ਰੱਦ ਕੀਤਾ ਤੇ ਉਹ ਵੀ ਇੱਕ ਸੰਸਥਾ ਹੈ, ਆਰਮੀ ਵੀ ਸਾਡੇ ਦੇਸ਼ ਦੀ ਇੱਕ ਸੰਸਥਾ ਹੈ, ਇਹ ਦੋਵੇਂ ਇੱਕ ਦੂਜੇ ਦੇ ਆਹਮਣੇ ਸਾਹਮਣੇ ਹੋ ਗਏ ਨੇ ਇਸ ਮਸਲੇ 'ਚ। ਤਾਂ ਤੁਸੀਂ ਇਸ ਗੱਲ ਨੂੰ, ਤੁਸੀਂ ਪਹਿਲਾਂ ਵੀ ਸਮਾਂ ਦੇਖਿਆ, ਤੇ ਇਹਨੂੰ ਤੁਸੀਂ ਕਿੱਦਾਂ ਦੇਖਦੇ ਹੋ ਫਿਰ?
ਮੈਨੂੰ ਨਹੀਂ ਲੱਗਦਾ ਕੋਈ ਆਮਣੇ ਸਾਹਮਣੇ ਹੈ। ਪਹਿਲੀ ਗੱਲ ਤਾਂ ਵੀ ਤੁਸੀਂ ਇਸ ਸਟੇਟਮੈਂਟ ਦੇ ਕੇ ਸਿੱਖਾਂ ਨੂੰ ਐਵੇਂ ਸ਼ੱਕੀ ਹੋਣ ਦੀ ਕੀ ਗੱਲ ਕਰਦੇ ਹੋ? ਉਹਨਾਂ ਦੀ ਜਿਹੜੀ ਉਹਨਾਂ ਦਾ ਉਹਨਾਂ ਦਾ ਦੇਸ਼ ਭਗਤੀ ਹੈ ਉਹਨੂੰ ਸ਼ੱਕੀ ਜਿਹਾ ਕਰਦੇ ਹੋ ਤੁਸੀਂ। ਇਹ ਇਨਡਾਇਰੈਕਟਲੀ ਜੇ ਤਾਂ ਇਹ ਗੱਲ ਹੈ, ਕੋਈ ਇਹੋ ਜਿਹੀ ਸ਼ੱਕੀ ਵਾਲੀ ਗੱਲ ਹੈ ਨਹੀਂ। ਦੇਖੋ, ਅੱਜ ਦੇ ਯੁੱਗ ਦੇ ਵਿੱਚ ਨੇਸ਼ਨ ਸਟੇਟ ਆ ਜਿਹੜੀ ਮਾਡਰਨ, ਉਹਦੇ ਵਿੱਚ ਇਹ ਮਜਬੂਰੀ ਹੈ ਵੀ ਤੁਸੀਂ ਸਿਟੀਜ਼ਨ ਹੁੰਦੇ ਹੋ, ਤੁਸੀਂ ਆਪਦੇ ਦੇਸ਼ ਦੀ ਮਦਦ ਕਰਨੀ ਕਰਨੀ ਹੈ। ਤੁਸੀਂ ਸਿਟੀਜ਼ਨ ਹੁੰਦੇ ਹੋ, ਆਪਦੇ ਇੰਸਟੀਟਿਊਸ਼ਨਾਂ ਦੀ ਸਾਰਿਆਂ ਦੀ ਮਦਦ ਕਰਨੀ ਹੈ, ਫੌਜ ਦੀ ਕਰ। ਤੁਸੀਂ ਦੇਖੋ ਵੀ ਇਹੋ ਜਿਹੀ ਸਿਟੀਜ਼ਨਸ਼ਿਪ ਦੀ ਮਜਬੂਰੀ ਹੁੰਦੀ ਹੈ, ਨੇਸ਼ਨ ਸਟੇਟ ਦਾ ਇਹੋ ਜਿਹਾ ਸੈਟਅਪ ਹੈ। ਪਾਕਿਸਤਾਨ ਤੇ ਵੀ ਸਭ ਤੇ ਸਾਰੇ ਜਿੰਨੀਆਂ ਨੇਸ਼ਨ ਸਟੇਟਾਂ ਉਹਨਾਂ ਤੇ ਲਾਗੂ ਹੁੰਦਾ, ਪਾਸਪੋਰਟ ਇਸ਼ੂ ਕਰਦੇ, ਸਾਰਾ ਕੁਝ ਕਰਦੇ। ਵੀ ਇੱਥੇ ਇੱਥੇ ਇਸਲਾਮਿਕ ਸਟੇਟ ਹੈ ਪਾਕਿਸਤਾਨ, ਤੇ ਉਹਦੇ ਵਿਰੋਧ ਚ ਇੱਥੋਂ ਦਾ ਮੁਸਲਮਾਨ ਖੜਾ।
ਹੂੰ ਤੇ ਹੂੰ ਬਿਲਕੁਲ।
ਹੁਣ ਦੇਣਾ ਪੈਂਦਾ ਕਿ ਨਾ ਸਬੂਤ ਉਹਨਾਂ ਨੂੰ ਆਪਦੀ ਦੇਸ਼ ਭਗਤੀ ਦਾ? ਸ਼ਰੇਆਮ ਉਹ ਤਿਰੰਗੇ ਤੇ ਤਿਰੰਗੇ ਦੀ ਯਾਤਰਾ 'ਚ ਸ਼ਾਮਲ ਹੈਗੇ ਉਹ। ਕੀ ਉਹ ਕੋਈ ਕੋਈ ਇਸ ਕਰਕੇ ਕੋਈ ਵਿਰੋਧ ਨਹੀਂ ਕਰਦਾ, ਨਾ ਪੰਜਾਬ ਦਾ ਨਾ ਸਿੱਖ ਇੱਥੇ ਕਿਸੇ ਨੇ ਕੋਈ ਫੌਜ ਦਾ ਵਿਰੋਧ ਨਹੀਂ ਕੀਤਾ, ਨਾ ਕਰਦਾ।
ਹੂੰ ਹੂੰ ਪਰ ਜੇ ਮੰਨ ਲਓ ਜਿਹੜੀ sgpc ਹੈ, ਜੇ ਆਰਮੀ ਦਾ ਸਟੇਟਮੈਂਟ ਆ ਹੀ ਗਿਆ ਸੀ, ਫਿਰ sgpc ਚੁੱਪ ਵੀ ਤਾਂ ਰਹਿ ਸਕਦੀ ਸੀ।
ਸਵਾਲ ਤਾਂ ਇਹ ਹੈ ਵੀ ਚੁੱਪ ਵੀ ਇਹ ਰੱਖਦੇ ਵੀ ਉਹਨਾਂ ਨੂੰ ਪਤਾ ਵੀ ਇਹ ਜਿਹੜਾ ਸਟੇਟਮੈਂਟ ਹੈ ਬਹੁਤ ਮੰਤਵੀ ਹੈ, ਬਹੁਤ ਅਰਥੀ ਰੱਖਦੀ ਹੈ ਸਟੇਟਮੈਂਟ। ਇਹ ਕੋਈ ਸਟੇਟਮੈਂਟ ਦਾ ਕੋਈ ਮੀਨਿੰਗ ਹੁੰਦਾ ਹੈਗਾ। ਸਟੇਟਮੈਂਟ ਫੈਕਟਸ ਵੱਖਰੀ ਗੱਲ ਹੁੰਦੀ ਹੈ, ਸਟੇਟਮੈਂਟ ਤਾਂ ਹਮੇਸ਼ਾ ਕੋਈ ਮੀਨਿੰਗਫੁਲ ਹੁੰਦੀ ਹੈ, ਉਹ ਕੁਝ ਕਨਵੇ ਕਰਨਾ ਹੁੰਦਾ।
ਹੂੰ ਹੁਣ ਮੰਨ ਲਓ ਕਿ ਤੁਹਾਨੂੰ ਲੱਗਦਾ ਵੀ ਜੋ sgpc ਨੇ ਆਪਣਾ ਰੋਲ ਕੀਤਾ ਜਾਂ ਹੈੱਡ ਗ੍ਰੰਥੀ ਸਾਹਿਬ ਨੇ ਰੋਲ ਕੀਤਾ, ਜਿਹੜਾ ਰਿਬਟ ਕੀਤਾ, ਉਹ ਉਹਨਾਂ ਨੇ ਰੋਲ ਸੋਲ ਸਹੀ ਪਲੇ ਕੀਤਾ?
ਦੇਖੋ, ਉਹਨਾਂ ਦੀ ਸਟੇਟਮੈਂਟ ਵੀ ਕਿਸੇ ਗੱਲ ਤੋਂ ਪ੍ਰੇਰਿਤ ਆ, ਉਹਦੇ ਬੈਕਗ੍ਰਾਉਂਡ ਤੇ। ਪਹਿਲਾਂ ਆਰਮੀ ਦੀ ਸਟੇਟ ਦੇ ਪਿੱਛੇ ਵੀ ਕੋਈ ਬੈਕਗ੍ਰਾਉਂਡ ਹੈ, ਦੋਨਾਂ ਦੇ ਪਿੱਛੇ ਬੈਕਗ੍ਰਾਉਂਡ ਹੈ। ਇਹ ਕੋਈ ਫੈਕਟਸ ਦੀ ਗੱਲ।
ਹੂੰ ਫਿਰ ਸੰਗਤ ਸੰਗਤ ਜਿਹੜੀ ਹੈ ਉਹ ਕਿਸ ਗੱਲ ਨੂੰ ਮੰਨੇ?
ਸੰਗਤ ਨੂੰ ਤਾਂ ਆਪੇ ਦੇਖ ਲੱਗੇ, ਸੰਗਤ ਨੂੰ ਪਤਾ ਵੀ ਕਿਹਦੀ ਗੱਲ ਮੰਨਣੀ ਹੈ, ਦੱਸੇ ਦੀ ਗੱਲ ਨਹੀਂ ਵੀ ਇਹਨੂੰ ਮੰਨੇ ਜਾਂ ਨਾ ਮੰਨੇ। ਸੰਗਤ ਨੂੰ ਪਤਾ ਵੀ ਅਸੀਂ ਕਿਹਦੀ ਗੱਲ ਮੰਨਣੀ, ਉਹ ਮੰਨ ਰਿਹਾ ਜਿਹਦੀ ਮੰਨਣੀ ਹੈ।
ਹੂੰ ਹੂੰ
ਇਸ ਕਰਕੇ ਕਹਿੰਦੇ ਵੀ ਇਹ ਐਕਸਰਸਾਈਜ਼ ਹੈ ਜਿਹੜੀ ਇਹ ਕਰਨੀ ਨਹੀਂ ਚਾਹੀਦੀ ਸੀ। ਇਹ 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 ਇਹਦਾ ਕੋਈ ਵੀ ਸਾਡੀ ਸਰਕਾਰ ਨੂੰ ਫਾਇਦਾ ਨਹੀਂ ਹੋਇਆ।
ਹੂੰ ਜੀ ਜੀ
ਇਹ ਜਿਹੀ ਸਟੇਟਮੈਂਟ ਤਾਂ ਨਹੀਂ ਦੇਣੀ ਚਾਹੀਦੀ। ਹਾਂ, ਤੁਸੀਂ ਆਪਣਾ ਕਰਤੱਵ ਕੀਤਾ, ਕਰਤੱਵ ਹਰੇਕ ਸਟੇਟ ਆਪਦਾ ਆਪਦਾ ਕਰਦੀ ਹੈ ਆਪਦੇ।
ਜੀ ਜੀ। ਤੇ ਜੇ ਮੰਨ ਲਓ, ਮੇਰੇ ਲਾਸਟ ਸਵਾਲ ਆ ਤੁਹਾਨੂੰ, ਮਤਲਬ ਕਿ ਇਹ ਸਾਰੇ ਕਨਫਲਿਕਟ ਅੱਗੋਂ ਵੀ ਬਾਰਡਰ, ਹਾਲੇ ਹਾਲੇ ਇਹ ਕਨਫਲਿਕਟ ਖਤਮ ਤਾਂ ਹੋਇਆ ਨਹੀਂ ਹਾਲੇ, ਚਲੋ ਇੱਕ ਇੱਕ ਅਨਈਜ਼ ਜੀ ਪੀਸ ਹੋਈ ਹੈ, ਤੇ ਇਹ ਕੱਲ੍ਹ ਨੂੰ ਵੀ ਸਿਚੁਏਸ਼ਨ ਬਣ ਸਕਦੀ ਹੈ ਜਾਂ ਫਿਊਚਰ 'ਚ ਕਦੇ ਬਣਦੀ ਹੈ, ਤਾਂ ਜਿਹੜਾ ਜਿਹੜਾ ਇਹ ਹੈ ਵੀ ਜੋ ਪੰਜਾਬ ਦੇ ਵਿੱਚ ਰਿਸਪੌਂਸ ਨਹੀਂ ਆਇਆ ਜਾਂ ਉਹਨਾਂ ਨੂੰ ਲੱਗਦਾ ਇੱਦਾਂ, ਤੇ ਉਹਦੇ ਲਈ ਕੀ ਹੋਣਾ ਚਾਹੀਦਾ ਕਿ ਵੀ ਜੋ ਵੀ ਵੀ ਇਹ ਜਿਹੜੀ ਬੇਵਿਸ਼ਵਾਸੀ ਹੈ, ਚਾਹੇ ਉਹ ਉੱਧਰਲੇ ਪਾਸਿਓਂ ਹੈ ਜਾਂ ਇੱਧਰਲੇ ਪਾਸਿਓਂ ਹੈ, ਇਹ ਘਟੇ। ਇੱਕ ਨੇਸ਼ਨ ਦੇ ਵਿੱਚ ਆਪਾਂ ਰਹਿ ਰਹੇ ਹਾਂ ਤੇ ਉਹਦੇ ਵਿੱਚ ਇੱਕ ਦੂਜੇ ਨਾਲ ਸਿਰ ਜੋੜ ਕੇ ਉਹ ਇੱਕ ਵਿਸ਼ਵਾਸ ਦੇ ਨਾਲ ਚੱਲ ਸਕੀਏ।
ਦੇਖੋ, ਪਹਿਲੀ ਗੱਲ ਤਾਂ ਇਹ ਵੀ ਸਵਾਲ ਹੈ ਵੀ ਜੇ ਤੁਹਾਡੀ ਕੋਈ ਇੰਡੀਅਨ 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 ਐਕਸ਼ਨ ਨੂੰ ਜਿਹੜਾ ਸਰਕਾਰ ਦਾ, ਮੋਦੀ ਗਵਰਨਮੈਂਟ ਦਾ, ਉਹਦਾ ਕੋਈ ਵਿਰੋਧ ਵੀ ਨਹੀਂ ਪੰਜਾਬ 'ਚ ਹੋਇਆ, ਕਿਸੇ ਥਾਂ ਵੀ ਨਹੀਂ ਹੋਇਆ।
ਹੂੰ
ਉਹਦੇ ਬਾਰੇ ਬੋਦਰ ਕਰਨ ਦੀ ਕੀ ਲੋੜ ਹੈ? ਕਿਸੇ ਨੇ ਕਿੰਨਾ ਜੋਸ਼ ਦਿਖਾਇਆ, ਕਿੰਨਾ ਨਹੀਂ ਦਿਖਾਇਆ, ਵੱਖਰੀ ਗੱਲ ਹੈ। ਵਿਰੋਧ ਤਾਂ ਕਿਤੇ ਨਹੀਂ ਕੀਤਾ ਕਿਸੇ ਨੇ।
ਹੂੰ
ਇਸ ਕਰਕੇ ਇਹ ਤੁਹਾਡੇ ਹੱਕ 'ਚ ਹੀ ਖੜਿਆ। ਵਿਰੋਧ ਤਾਂ ਇਹ ਹੋਇਆ ਜਦੋਂ ਅਮਰੀਕਾ ਅਮਰੀਕਾ ਚੌਦਾਂ ਸਾਲ ਵੀਤਨਾਮ ਵਿੱਚ ਲੜਿਆ, ਤੇ ਵੀਤਨਾਮ ਉਦੋਂ ਅਮਰੀਕਨਜ਼ ਨੇ ਹੀ ਖੁਦ ਵਿਰੋਧ ਕਰਨਾ ਸ਼ੁਰੂ ਕਰਤਾ ਲੰਬੀ ਲੜਾਈ ਦਾ।
ਜੀ।
ਉਹਨੇ ਕਾਰਪਟ ਬੰਬਿੰਗ ਕੀਤੀ ਉੱਥੇ ਤੇ ਬਹੁਤ ਜ਼ਿਆਦਾ ਲੋਕ ਮਾਰੇ ਗਏ, ਤਾਂ ਉੱਥੇ ਅਮਰੀਕਾ 'ਚ ਵੀ ਵਿਰੋਧ ਹੋਣ ਲੱਗ ਗਿਆ ਵੀ ਆਪਣੀ ਸਰਕਾਰ ਦਾ, ਵੀ ਇੱਥੇ ਤਾਂ ਕਿਸੇ ਕੁਛ ਨਹੀਂ ਹੋਇਆ, ਤਾਂ ਸਾਰੀ ਚੰਦ ਮਿੰਟਾਂ ਦੀ ਗੱਲਬਾਤ ਸੀ, ਇੱਕ ਅੱਧੀ ਰਾਤ ਨੂੰ ਹੋਇਆ ਕੁਛ, ਕੁਛ ਨਹੀਂ ਹੋਇਆ।
ਹੂੰ
ਚੌਦਾਂ ਸਾਲਾਂ ਦੀ ਲੜਾਈ ਦੇ ਪਿੱਛੋਂ ਤੱਕ ਮੰਨਿਆ ਕੋਈ ਪ੍ਰੋਟੈਸਟ ਨਾ ਹੋਇਆ ਜਾਂ ਆਪਣੀ ਸਰਕਾਰ ਨੂੰ ਕਿਹਾ, ਤੇ ਕਿਹਾ ਵੀ ਜਾਂਦਾ ਇਹ ਕਿ ਵੀਤਨਾਮ ਦੀ ਲੜਾਈ ਬੰਦ ਹੋਣ ਦੇ ਪਿੱਛੇ ਉੱਥੋਂ ਦੇ ਲੋਕ ਵੀ ਸੀਗੇ ਸਾਰੇ ਵੀ ਬੰਦ ਕਰਾਉਣਾ ਚਾਹੁੰਦੇ।
ਜੀ। ਪਰ ਜਿਹੜਾ ਮੀਡੀਆ ਦਾ ਰੋਲ ਹੈ, ਮੰਨ ਲਓ ਕੱਲ੍ਹ ਜਿਹੜੀ ਸਟੇਟਮੈਂਟ ਆਈ ਸੀ ਆਰਮੀ ਵੱਲੋਂ, ਉਹਦੇ ਵਿੱਚ ਜੋ ਨੈਸ਼ਨਲ ਮੀਡੀਆ ਜਾਂ ਪੰਜਾਬ ਦਾ ਮੀਡੀਆ, ਉਹਨਾਂ ਸਾਰਿਆਂ ਨੇ ਉਹ ਖਬਰ ਚਲਾਈ ਜੋ ਆਰਮੀ ਦਾ ਸਟੇਟਮੈਂਟ ਆਇਆ ਸੀ ਇਸ ਮਸਲੇ ਤੇ। ਹੁਣ ਅੱਜ ਜੋ ਕਾਊਂਟਰ ਸਟੇਟਮੈਂਟ ਆਈ ਹੈ sgpc ਦੀ, ਉਹਦਾ ਉਹ ਬਾਹਲੇ ਮੀਡੀਆ ਨੇ ਕੈਰੀ ਨਹੀਂ ਕੀਤਾ ਉਹ ਸਟੇਟਮੈਂਟ। ਤਾਂ ਤੁਸੀਂ ਇਹਦੇ 'ਚ ਜੋ ਕਨਫਲਿਕਟ ਸਿਚੁਏਸ਼ਨ ਹੈ, ਜਦੋਂ ਇਹ ਇੰਨੇ ਸੈਂਸਿਟਿਵ ਇਸ਼ੂ ਹੈ, ਇਹਦੇ ਵਿੱਚ ਤੁਸੀਂ ਮੀਡੀਆ ਦੇ ਕਿਰਦਾਰ ਨੂੰ ਕਿੱਦਾਂ ਦੇਖਦੇ ਹੋ?
ਮੈਂ ਮੀਡੀਆ ਦੇ ਕਿਰਦਾਰ ਨੂੰ ਕਿਹਾ, ਮੀਡੀਆ ਮੀਡੀਆ ਤੋਂ ਕੀ ਕੰਮ ਲੈਣਾ ਹੈ ਇਹ ਹੁਣ ਤੇਰੇ ਸਾਹਮਣੇ ਹੀ ਹੈ।
ਹੂੰ
ਕਿਹਨੂੰ ਮੀਡੀਆ ਨੇ ਕੰਮ ਦੇਣਾ ਹੈ ਬਿਲਕੁਲ ਕਲੀਅਰ ਹੈ ਸਾਰਾ। ਮੇਰੇ ਕਹਿਣ ਦੀ ਗੱਲ ਨਹੀਂ, ਇਹ ਆਪਣੇ ਆਪ ਵਿੱਚ ਸੈਲਫ ਐਵੀਡੈਂਟ ਹੈ, ਪੂਰਾ ਸਬੂਤ ਖੁਦ ਹੀ ਦੇ ਰਿਹਾ ਕਿ ਤੁਸੀਂ sgpc ਦੀ ਸਟੇਟਮੈਂਟ ਨੂੰ ਨਹੀਂ ਕਵਰ ਕਰਦੇ, ਆਰਮੀ ਦੀ ਸਟੇਟਮੈਂਟ ਨੂੰ ਕਵਰ ਕਰਦੇ ਹੋ।
ਹੂੰ ਹੂੰ
ਇਹਦਾ ਇਹਦਾ ਮਤਲਬ ਇਹ ਤੁਸੀਂ ਕੀ ਕਰਦੇ ਹੋ, ਕਿਵੇਂ ਕਰਦੇ ਹੋ, ਕਿਹੜੀ ਪੱਤਰਕਾਰੀ ਕਰਦੇ ਹੋ, ਉਹਦੇ ਕਹਿਣ ਦੀ ਲੋੜ ਨਹੀਂ ਹੈ।
ਹੂੰ
ਉਸ ਕਿਸਮ ਦੀ ਤੁਸੀਂ ਪੱਤਰਕਾਰੀ ਕਰੀ ਜਾਂਦੇ ਹੋ। ਇਸ ਪੱਤਰਕਾਰੀ ਦਾ, ਜਿਹੜੀ ਸਾਡੀ ਗੋਦੀ ਮੀਡੀਆ ਦੀ ਪੱਤਰਕਾਰੀ ਦਾ ਸੀ, ਇਹਦਾ ਸਾਰੀ ਦੁਨੀਆ ਤੇ ਵਿਰੋਧ ਵੀ ਹੋਇਆ।
ਹੂੰ
ਇਹਨੇ ਕੋਈ ਕੋਈ ਕ੍ਰੈਡੀਬਿਲਟੀ ਖਤਮ ਹੋਈ ਹੈ। ਵੱਡੇ ਵੱਡੇ ਨਿਊਯਾਰਕ ਤੇ ਟਾਈਮਜ਼ ਵਗੈਰਾ ਵਿੱਚ ਵੱਡੇ ਵੱਡੇ ਆਰਟੀਕਲ ਇਹਦੇ ਇਹਦੇ ਤੇ ਆਏ ਵੀ ਕਿਸ ਕਿਸਮ ਦੀ ਪੱਤਰਕਾਰੀ ਹੈ।
ਤੇ ਤੁਹਾਨੂੰ ਲੱਗਦਾ ਇਹ ਸਾਰੀ ਸਿਚੁਏਸ਼ਨ ਚੋਂ ਜਿਹੜੇ ਵੱਡੇ ਕਨਫਲਿਕਟ ਚੱਲ ਰਹੇ ਨੇ ਵੀ ਕੁਝ ਸਬਕ ਹੋਣਾ ਚਾਹੀਦਾ, ਪੰਜਾਬ ਦਾ ਜਾਂ ਸਿੱਖਾਂ ਦਾ ਕੋਈ ਆਪਣਾ ਮੀਡੀਆ ਹਾਊਸ ਹੋਵੇ?
ਨਹੀਂ, ਇਹ ਤਾਂ ਮੈਂ ਪੰਜਾਬ ਦੇ ਸਿੱਖਾਂ ਦੀ, ਪੰਜਾਬ ਦੀ ਲੀਡਰਸ਼ਿਪ ਹੀ ਹੈ ਨਹੀਂ। ਮੀਡੀਆ ਹਾਊਸ ਦੀ ਗੱਲ ਛੱਡੋ, ਪੰਜਾਬ ਦੀ ਫਿਲਹਾਲ ਕੋਈ ਨਾ ਸਿੱਖਾਂ 'ਚ ਨਾ ਪੰਜਾਬੀਆਂ 'ਚ, ਚਲੋ ਕੋਈ ਸਾਂਝੀ ਲੀਡਰਸ਼ਿਪ ਹੋਵੇ, ਕੋਈ ਲੀਡਰਸ਼ਿਪ ਵਰਕ ਹੈ ਨਹੀਂ।
ਹੂੰ
ਸਾਰੇ ਲੀਡਰਸ਼ਿਪ ਹੈ ਹੁਣ ਤੱਕ ਦੇ, ਉਹ ਸਾਰੀ ਲੀਡਰਸ਼ਿਪ ਸੈਂਟਰ ਦੇ ਸਹਾਰੇ ਚੱਲਦੀ ਹੈ, ਕਿਹੜੀ ਪਾਰਟੀ ਨਾਲ ਜੁੜਨਾ, ਕਿਹੜੀ ਨਾਲ ਜੁੜਨਾ।
ਜੀ
ਆਪਣੀ ਕੋਈ ਰੀਜਨਲ ਪਾਰਟੀ ਨਹੀਂ ਤੇ ਕੋਈ ਲੀਡਰਸ਼ਿਪ।
ਹੂੰ ਜੀ, thank you ਜੀ। ਸੋ ਇਹ ਸਨ ਜਸਪਾਲ ਸਿੰਘ ਜੀ ਸਿੱਧੂ, ਜਿਨ੍ਹਾਂ ਦੇ ਨਾਲ ਆਪਾਂ ਗੱਲਬਾਤ ਕੀਤੀ ਹੈ ਜੋ darbarsahib ਤੇ ਹਮਲੇ ਨੂੰ ਲੈ ਕੇ ਕਲੇਮ ਕਾਊਂਟਰ ਕਲੇਮ ਚੱਲ ਰਹੇ ਆ indianarmy ਦੇ ਵਿੱਚ ਤੇ sgpc ਦੇ ਵਿੱਚ, ਉਸ ਦੇ ਬਾਰੇ ਇਹਨਾਂ ਨੇ ਇਤਿਹਾਸ ਦੇ ਝਰੋਖੇ ਤੋਂ ਹੁੰਦੇ ਹੋਏ ਸਾਨੂੰ ਪ੍ਰੈਜ਼ੈਂਟ ਬਾਰੇ ਦੱਸਿਆ। ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਏਗੀ। ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਿਓ। ਧੰਨਵਾਦ।